ਪਿਛਲੇ 1 ਸਾਲ 1.5 ਸਾਲ ਤੋਂ ਤੇ ਮਨ ਦੇ ਵਿੱਚ ਬਹੁਤ ਜ਼ਿਆਦਾ ਬਲਬਲੇ ਉੱਠਣ ਲੱਗ ਪਏ।
ਹੂੰ
ਜਿੱਦਾਂ ਜਿੱਦਾਂ ਬੱਚੇ ਵੱਡੇ ਹੋਣੇ, ਆਲੇ ਦੁਆਲੇ 'ਚ ਲੋਕ ਆਪਣੇ ਰਿਸ਼ਤੇਦਾਰ ਇੱਦਾਂ ਦੇ ਹੈਗੇ ਆ ਜਿਹੜੇ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਵਾਪਸ ਗਈਆਂ, ਕੋਠੀਆਂ ਵਿਕ ਰਹੀਆਂ ਆ ਜਾਂ ਕੋਠੀਆਂ 'ਤੇ ਕਹਿ ਲਈਏ ਵੀ ਪ੍ਰਵਾਸੀਆਂ ਦੇ ਜਾਂ ਹੋਰ ਲੋਕਾਂ ਨੇ ਕਬਜ਼ੇ ਕਰ।
ਹੂੰ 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 ਹਾਂ
ਦਿਲ 'ਚ ਪੰਜਾਬ ਧੜਕਦਾ, ਸਾਡੇ ਦਿਲ 'ਚ ਸਾਡੇ ਪਿੰਡ ਧੜਕਦੇ, ਘਰਾਂ 'ਤੇ ਕਬਜ਼ੇ, ਸਾਡੀ ਜ਼ਮੀਨਾਂ 'ਤੇ ਕਬਜ਼ੇ ਨਹੀਂ ਹੋ ਰਹੇ, ਸਾਡੇ ਧਰਮ 'ਤੇ ਵੀ, ਸਾਡੇ ਸੱਭਿਆਚਾਰ 'ਤੇ ਵੀ ਕਬਜ਼ੇ ਹੋ ਰਹੇ।
ਹੂੰ ਕੱਲੇ ਸਾਡੇ ਬਿਲਕੁਲ ਬਿਲਕੁਲ
ਆਪਾਂ ਇਕੱਲਾ ਪੰਜਾਬੀ ਸੱਭਿਆਚਾਰ ਤੋਂ ਨਹੀਂ, ਆਪਾਂ ਆਪਣੇ ਧਰਮ ਤੋਂ ਵੀ। ਅਸੀਂ ਪੰਜਾਬ 'ਚੋਂ ਨਿਕਲ ਗਏ ਪਰ ਪੰਜਾਬ ਸਾਡੇ 'ਚੋਂ ਨਹੀਂ ਨਿਕਲ ਸਕਦਾ।
ਜਾਣੀ ਕਿ ਵਾਂਝੇ ਨਹੀਂ ਨਿਕਲਿਆ, ਹਾਂ ਬਿਲਕੁਲ ਬਿਲਕੁਲ।
ਕਿੱਡਾ ਅਮੀਰ ਸੱਭਿਆਚਾਰ ਸਾਡਾ ਵੀ ਉਹ ਸਾਰਾ ਕੁਛ ਅਸੀਂ ਇੱਦਾਂ ਹੀ ਸਿਰਫ ਪੈਸਿਆਂ ਦੀ ਚਮਕ ਪਿੱਛੇ ਪੰਜਾਬ ਨੂੰ ਬਦਨਾਮ ਕੀਤਾ ਨਸ਼ੇ ਦੇ ਕਰਕੇ।
ਜਿੰਨਾ ਆਪਾਂ Punjab ਹਾਂ ਜੀ।
ਇਹ ਤੋਂ ਕਈ ਗੁਣਾ ਜ਼ਿਆਦਾ ਬਾਹਰਲੇ ਮੁਲਕਾਂ 'ਚ ਨਸ਼ਾ ਆ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਮੈਂ ਗੁਰਪ੍ਰੀਤ ਸਿੰਘ ਚੌਹਾਨ। ਮੈਂ ਅੱਜ ਉਸ ਸ਼ਖਸ ਨਾਲ ਤੁਹਾਡੀ ਮੁਲਾਕਾਤ ਕਰਾਉਂਗਾ ਜਿਹੜਾ ਸ਼ਖਸ ਉਸ ਮੁਲਕ ਵਿੱਚ ਰਹਿੰਦਾ ਹੈ ਜਿਹੜੇ ਮੁਲਕ ਨੇ ਸਾਰੀ ਦੁਨੀਆ ਤੇ ਰਾਜ ਕੀਤਾ ਤੇ ਸੁਹੱਪਣ 'ਚ ਵੀ ਬਹੁਤ ਕਹਿ ਲਓ ਵੀ ਅਵਲ ਮੁਲਕਾਂ ਦੇ ਵਿੱਚ ਆਉਂਦਾ। ਪਰ ਉਸ ਸ਼ਖਸ ਨਾਲ ਇਸ ਗੱਲਬਾਤ ਤੇ ਆਪਾਂ ਅੱਗੇ ਗੱਲ ਵਧਾਵਾਂਗੇ ਕਿ ਉਸ ਸ਼ਖਸ ਨੇ ਵੀ ਪੰਜਾਬ ਨੂੰ ਚੁਣਿਆ ਜਾਂ ਪੰਜਾਬ ਵਾਪਸ ਆਉਣ ਦਾ ਪਲਾਨ ਬਾਈ ਨੇ ਬਣਾਇਆ ਤੇ ਬਾਈ ਨਾਲ ਅੱਜ ਖੁੱਲੀਆਂ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਬਾਈ ਮੈਂ ਉੱਪਲ ਸਾਹਿਬ ਦਾ ਸਵਾਗਤ ਕਰਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਪੂਰਾ ਆਪਦਾ ਨਾਮ ਦੱਸਿਓ ਜੀ ਕੀ ਆ?
ਬਾਈ ਮੇਰਾ ਨਾਮ ਮਨਪ੍ਰੀਤ ਸਿੰਘ ਉੱਪਲ ਅਤੇ ਪਿੰਡ ਮੇਰਾ ਜੋੜੇ ਉੱਪਲਾਂ, ਨੂਰ ਮਹਿਲ, ਜਲੰਧਰ।
ਓਕੇ, ਠੀਕ ਹੈ, ਓਕੇ। ਤੇ ਉੱਥੇ ਤੁਸੀਂ ਫਿਰ ਯੂਕੇ ਕਿਹੜੇ ਸ਼ਹਿਰ 'ਚ ਰਹਿੰਦੇ ਹੋ?
ਅਸੀਂ ਉੱਥੇ ਬਰਮਿੰਘਮ ਸ਼ਹਿਰ 'ਚ ਰਹਿੰਦੇ ਬਾਈ।
ਓਕੇ। ਤੇ ਸਭ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਹੈ ਨਾ ਜਾਣੂੰਗਾ ਵੀ ਕਦੋਂ ਤੁਹਾਡਾ ਜਾਣਾ ਹੋਇਆ ਤੇ ਕਿੰਨੇ ਚਿਰ ਤੋਂ ਤੁਸੀਂ ਉੱਥੇ ਰਹਿ ਰਹੇ ਹੋ?
ਬਈ ਅਸੀਂ 2009 ਦੇ ਵਿੱਚ ਪਰਿਵਾਰ ਸਮੇਤ ਗਏ ਸੀ ਅਤੇ ਆਪਣਾ ਤਕਰੀਬਨ 15ਵਾਂ ਸਾਲ ਚੱਲਦਾ ਉੱਥੇ ਰਹਿੰਦੇ ਨੂੰ।
ਹੂੰ ਹੂੰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਅਤੇ ਹਾਂਜੀ, ਪਰਿਵਾਰ ਦੇ ਵਿੱਚ ਸਾਰੇ ਪੇਰੈਂਟਸ, ਇੱਕ ਛੋਟਾ ਬ੍ਰਦਰ ਅਤੇ ਸਿਸਟਰ, ਅਤੇ ਮੈਂ ਵਿਆਹਿਆ ਹੋਇਆ ਅਤੇ ਦੋ ਗੁੱਡੀਆਂ ਮੇਰੇ, ਮੇਰੀ ਵਾਈਫ।
ਹੂੰ ਹੂੰ ਓਕੇ।
ਹਾਂਜੀ, ਮੇਰੀ ਗੁੜੀਆ, ਵੱਡੀ ਗੁੜੀਆ 6 ਸਾਲ ਦੀ ਅਤੇ ਛੋਟੀ 3 ਸਾਲ ਦੀ ਹੋਣ ਲੱਗੀ ਹੈ।
ਬੱਚੇ ਕਿੱਡੇ ਕਿੱਡੇ ਆ ਉਮਰ ਉਹਨਾਂ ਦੀ? ਓਕੇ ਓਕੇ ਓਕੇ।
ਹਾਂਜੀ
ਤੇ ਫਿਰ ਜਿਵੇਂ ਹਨਾ ਮੈਂ ਸੁਣਿਆ ਵੀ ਤੁਸੀਂ ਪਲਾਨ ਕਰ ਰਹੇ ਹੋ ਪੰਜਾਬ ਵਾਪਸੀ ਦਾ ਪੱਕੇ ਪੈਰੀਂ, ਕਦੋਂ ਤੋਂ ਤੁਹਾਡਾ ਪਲਾਨ ਆ ਵਾਪਸੀ ਦਾ ਫਿਰ?
ਹਾਂਜੀ, ਬਿਲਕੁਲ। ਹਾਂਜੀ ਬਾਈ ਜੀ, ਕਾਫੀ ਸਮੇਂ ਤੋਂ ਜੱਦੋ-ਜਹਿਦ ਚੱਲ ਰਹੀ ਸੀ, ਪਰ ਹੁਣ ਪਿਛਲੇ 1 ਸਾਲ 1.5 ਸਾਲ ਤੋਂ ਤੇ ਮਨ ਦੇ ਵਿੱਚ ਬਹੁਤ ਜ਼ਿਆਦਾ ਬਲਬਲੇ ਉੱਠਣ ਲੱਗ ਪਏ।
ਹੂੰ ਹੂੰ ਹੂੰ
ਜਿੱਦਾਂ ਜਿੱਦਾਂ ਬੱਚੇ ਵੱਡੇ ਹੁੰਦੇ ਆ ਅਤੇ ਉਸ ਹਿਸਾਬ ਨਾਲ ਬੱਚਿਆਂ ਦਾ ਫਿਕਰ ਕਹਿ ਲਓ ਵੀ ਹੁਣ ਤੋਂ ਹੀ ਸਤਾਉਣ ਲੱਗ ਪਿਆ ਕਿ ਜੋ ਮਾਹੌਲ ਉੱਧਰ ਦੇਖ ਰਹੇ ਆ ਜਾਂ ਸਾਡੇ ਜਿਹੜੀਆਂ ਪਹਿਲੀਆਂ ਪੀੜ੍ਹੀਆਂ ਵੀ ਗਈਆਂ ਸੀ ਜਾਂ ਉਹਨਾਂ ਦਾ ਵੀ ਸਿਸਟਮ ਦੇਖਿਆ ਵੀ ਕਾਫੀ ਇੱਦਾਂ ਦੇ ਆਪਣੇ ਆਲੇ ਦੁਆਲੇ 'ਚ ਲੋਕ ਆਪਣੇ ਰਿਸ਼ਤੇਦਾਰ ਇੱਦਾਂ ਦੇ ਹੈਗੇ ਆ ਜਿਹੜੇ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਵਾਪਸ ਹੀ ਨਹੀਂ ਆਈਆਂ ਅਤੇ ਇੱਥੇ ਪਿੱਛੇ ਉਹਨਾਂ ਦਾ ਕੋਈ ਨਾਮੋ ਨਿਸ਼ਾਨ ਮਿਟ ਗਿਆ।
ਹੂੰ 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 ਹੂੰ
ਕਿ ਜਿਹੜੀਆਂ ਚੀਜ਼ਾਂ ਮੈਨੂੰ ਅੰਦਰੋਂ ਅੰਦਰ ਹੀ ਬਹੁਤ ਸਤਾਉਂਦੀਆਂ ਸੀ
ਹੂੰ ਇਸ ਚੀਜ਼ ਦਾ ਤੁਹਾਨੂੰ ਫਿਕਰ ਸੀਗਾ ਹਨਾ ਵੀ ਮਾਈਂਡ 'ਚ ਵੀ ਲੋਕ ਜਾ ਕੇ ਵਾਪਸ ਨਹੀਂ ਮੁੜ ਰਹੇ, ਸ਼ਾਇਦ ਮੇਰੇ ਨਾਲ ਵੀ ਕੋਈ ਇਦਾਂ ਦਾ ਹੋਵੇ, ਜਿਵੇਂ ਮੇਰੇ ਜਵਾਕ ਵੱਡੇ ਹੋ ਗਏ ਤਾਂ।
ਬਿਲਕੁਲ ਬਿਲਕੁਲ ਬਾਈ, ਸਾਡੇ ਜਿਸ ਇਲਾਕੇ ਤੋਂ ਮੈਂ ਬਿਲੋਂਗ ਕਰਦਾ ਬਾਈ ਜੀ, ਉਸ ਇਲਾਕੇ ਦੇ ਵਿੱਚ ਕੋਠੀਆਂ ਵਿਹਲੀਆਂ ਪਈਆਂ ਬਈ।
ਹੂੰ ਹੂੰ
ਬਜ਼ੁਰਗਾਂ ਨੇ ਬਹੁਤ ਰੀਝ ਨਾਲ ਬਣਾਈਆਂ ਸੀ। ਜਿਹੜੀ ਸਾਡੀ ਪਹਿਲੀ ਪੀੜ੍ਹੀ ਇੱਧਰੋਂ ਗਈ, ਉਹਨਾਂ ਨੇ ਮਿਹਨਤਾਂ ਕੀਤੀਆਂ, ਕਮਾਈਆਂ ਕੀਤੀਆਂ, ਕੋਠੀਆਂ ਬਣਾਈਆਂ, ਜ਼ਮੀਨਾਂ ਲਈਆਂ, ਸਾਰਾ ਕੁਛ ਕੀਤਾ।
ਜੀ। ਹੂੰ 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 ਹੂੰ
ਅਤੇ ਪਰ ਜਿਹੜੀ ਦੂਜੀ ਤੀਜੀ ਪੀੜ੍ਹੀ ਜਿਹੜੀ ਉੱਥੇ ਹੋ ਗਈ ਆ, ਉਹਨਾਂ ਨੇ ਇਹ ਸਾਰਾ ਕੁਛ ਵੇਚਣਾ ਸ਼ੁਰੂ ਕਰ ਦਿੱਤਾ।
ਹਾਂ। ਹੂੰ
ਜ਼ਮੀਨਾਂ ਵਿਕ ਗਈਆਂ, ਕੋਠੀਆਂ ਵਿਕ ਰਹੀਆਂ ਆ, ਜਾਂ ਕੋਠੀਆਂ 'ਤੇ ਕਹਿ ਲਈਏ ਵੀ ਪ੍ਰਵਾਸੀਆਂ ਦੇ ਜਾਂ ਹੋਰ ਲੋਕਾਂ ਨੇ ਕਬਜ਼ੇ ਕਰ ਲਏ ਅਤੇ ਉਹ ਕਦੇ ਵਾਪਸ ਨਹੀਂ ਆਏ।
ਹੂੰ ਹਾਂ। ਹੂੰ ਹੂੰ
ਅਤੇ ਜਿਹੜਾ ਕਿ ਅੰਦਰੋਂ ਅੰਦਰੀ ਇਹ ਚੀਜ਼ਾਂ ਖਾਂਦੀਆਂ ਵੀ ਜੇ ਅਸੀਂ ਵੀ ਪੱਕੇ ਉੱਧਰ ਵਸਨੀਕ ਬਣ ਗਏ ਅਤੇ ਇੱਥੋਂ ਸਾਡੀ ਜੜ੍ਹ ਪੱਟੀ ਜਾਊ।
ਹੂੰ ਹਾਂ ਹਾਂ ਜੜ ਪੱਟੀ ਜਾਊ, ਨਸਲ ਕੁਸ਼ੀ ਆਪਾਂ ਕਹਿ ਸਕਦੇ ਹਾਂ ਹੋਰ।
ਹਾਂ ਬਿਲਕੁਲ ਬਿਲਕੁਲ ਬਾਈ, ਸਾਡਾ ਇਸ ਧਰਤੀ ਨਾਲ ਜਿਹੜਾ ਸਾਡਾ ਮੋਹ ਆ, ਹੁਣ ਅਸੀਂ ਇਸ ਧਰਤੀ 'ਤੇ ਜੰਮੇ ਹਾਂ, ਇਸ ਧਰਤੀ 'ਤੇ ਪਲੇ ਹਾਂ, ਵੀ ਸਾਡੇ ਦਿਲ 'ਚ ਪੰਜਾਬ ਧੜਕਦਾ, ਸਾਡੇ ਦਿਲ 'ਚ ਸਾਡੇ ਪਿੰਡ ਧੜਕਦੇ ਆ।
ਹੂੰ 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 ਹੂੰ
ਅਤੇ ਬਾਈ ਜੀ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਨੂੰ ਇਹ ਚੀਜ਼ਾਂ ਦਾ ਸਾਡਾ ਨਹੀਂ ਅੰਦਾਜ਼ਾ ਹੋ ਸਕਦਾ ਜਿਹੜੀ ਉੱਧਰ ਜੰਮ ਪਲ ਗਈਆਂ।
ਹਾਂ, ਬਿਲਕੁਲ ਬਿਲਕੁਲ। ਜਿਵੇਂ ਤੁਸੀਂ ਕਹਿੰਦੇ ਸੀ ਨਾ, ਗੱਲ ਕਰ ਰਹੇ ਸੀ ਵੀ ਸਾਡੇ ਪਿੰਡਾਂ ਦੇ ਵਿੱਚ ਪ੍ਰਵਾਸੀ ਮਾਈਗ੍ਰੇਟ ਹੋ ਰਹੇ ਆ, ਜਾਂ ਇੱਕ ਤੁਸੀਂ ਮੈਨੂੰ ਬਹੁਤ ਵੱਡੀ ਗੱਲ ਕੀਤੀ ਜਿਹੜੀ ਮੈਨੂੰ ਵੀ ਅੰਦਰੋਂ ਅੰਦਰ ਹੀ ਇਹ ਵੀ ਹੈ ਇਦਾਂ ਵੀ ਹੋ ਸਕਦਾ ਵੀ ਜਿਹੜੇ ਤੁਹਾਡੇ ਪ੍ਰਭਾਵਤ ਫੇਰੀ 'ਚ ਸ਼ਬਦ ਵੀ ਪ੍ਰਵਾਸੀ ਪੜ੍ਹਦੇ ਆ ਕੋਈ।
ਬਾਈ ਜੀ ਬਹੁਤ, ਮੈਂ ਵੀ ਇਹ ਚੀਜ਼ ਇਸ ਵਾਰ ਹੁਣ ਮੈਂ ਆਇਆ, ਮੈਂ ਪ੍ਰਭਾਤ ਫੇਰੀ ਦੇ ਵਿੱਚ ਗਿਆ ਅਤੇ ਮੈਂ ਦੇਖਿਆ ਵੀ ਪ੍ਰਵਾਸੀਆਂ ਦਾ ਬੱਚਾ ਉੱਥੇ ਪੰਜਾਬੀ ਦੇ ਵਿੱਚ ਸ਼ਬਦ ਪੜ੍ਹ ਰਿਹਾ।
ਹੂੰ ਹੂੰ ਅੱਛਾ।
ਅਤੇ ਜਿਹੜੀ ਚੀਜ਼ ਨੇ ਮੈਨੂੰ ਬਹੁਤ ਹਿਲਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਫਿਰ ਰਹਿ ਕੀ ਜਾਊਗਾ ਜੇ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਵੀ ਸਾਡੇ ਜਿਹੜੇ ਪਿੰਡਾਂ ਦੇ ਪ੍ਰੋਗਰਾਮ ਸੀ, ਸਾਡੇ ਨਗਰ ਕੀਰਤਨ, ਗੁਰਦੁਆਰਿਆਂ ਦੇ ਜੋ ਸਾਡਾ ਸੱਭਿਆਚਾਰ, ਸਾਡਾ ਧਰਮ ਜਾਂ ਸਾਡਾ ਸਾਰਾ ਕੁਛ ਅਸੀਂ ਖੋਈ ਜਾਂਦੇ ਹਾਂ।
ਹਾਂ ਹਾਂ ਹਾਂ। ਹੂੰ ਹੂੰ ਜੀ ਜੀ ਜੀ। ਹੂੰ ਹੂੰ
ਇਕੱਲੇ ਸਾਡੇ ਘਰਾਂ 'ਤੇ ਕਬਜ਼ੇ, ਸਾਡੀ ਜ਼ਮੀਨਾਂ 'ਤੇ ਕਬਜ਼ੇ ਨਹੀਂ ਹੋ ਰਹੇ, ਸਾਡੇ ਧਰਮ 'ਤੇ ਵੀ, ਸਾਡੇ ਸੱਭਿਆਚਾਰ 'ਤੇ ਵੀ ਕਬਜ਼ੇ ਹੋ ਰਹੇ ਆ।
ਬਿਲਕੁਲ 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 ਬਿਲਕੁਲ। ਹੁਣ ਉੱਥੇ ਤੁਹਾਡੇ ਪਿੰਡਾਂ ਵੱਲ ਜਿਵੇਂ ਹੁਣ ਦੁਆਬਾ ਸਭ ਤੋਂ ਪਹਿਲਾਂ ਮਾਈਗ੍ਰੇਟ ਹੋਇਆ ਫੋਰਨ ਕੰਟਰੀਜ਼, ਹੁਣ ਦਾ ਉੱਥੇ ਸਿਸਟਮ ਕੀ ਆ ਵੀ ਘਰਾਂ ਦੇ ਵਿੱਚ ਤੁਹਾਨੂੰ ਬਜ਼ੁਰਗ ਮਿਲਦੇ ਆ, ਨੌਜਵਾਨ ਦਿਸਦੇ ਆ, ਜਾਂ ਘਰ ਵਿਹਲੇ ਪਏ ਆ, ਜਿੰਦੇ ਲੱਗੇ ਆ, ਕੀ ਮਾਹੌਲ ਕੀ ਆ ਉੱਥੇ?
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ। ਬਾਈ ਜੀ ਬਹੁਤੇ ਘਰਾਂ 'ਤੇ ਜਿੰਦੇ ਲੱਗੇ ਆ ਦੁਆਬੇ ਦੇ ਵਿੱਚ, ਹੈ ਨਾ, ਆਪਾਂ ਕਹਿ ਲਈਏ ਦੁਆਬਾ ਬੈਲਟ ਜਿਹੜੀ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ, ਆਪਣਾ ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਵੀ ਬਹੁਤੇ ਲੋਕ ਬਾਹਰ ਆ।
ਹੂੰ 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 ਹੂੰ
ਬਹੁਤੀਆਂ ਕੋਠੀਆਂ, ਬਹੁਤ ਸੋਹਣੀਆਂ ਸੋਹਣੀਆਂ ਕੋਠੀਆਂ ਪਈਆਂ, ਪਰ ਘਰਾਂ ਨੂੰ ਜਿੰਦੇ ਲੱਗੇ ਆ, ਜਾਂ ਤਾਂ ਪਿੱਛੇ ਬਜ਼ੁਰਗ ਆ ਅਤੇ ਬੱਚੇ ਨੌਜਵਾਨ ਤਾਂ ਦੇਖਣ ਨੂੰ ਨਹੀਂ, ਬਹੁਤ ਘੱਟ ਮਿਲਦੇ ਆ।
ਹੂੰ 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 ਹਾਂ,
ਹਾਂ, ਤੁਹਾਨੂੰ ਪ੍ਰਵਾਸੀਆਂ ਦੇ ਬੱਚੇ ਜ਼ਰੂਰ ਪਿੰਡਾਂ 'ਚ ਦਿਖਣਗੇ, ਪਰ ਆਪਣੇ ਬੱਚੇ ਪੰਜਾਬੀ ਬਹੁਤ ਘੱਟ ਦੇਖਣ ਨੂੰ ਮਿਲਦੇ ਆ।
ਓਕੇ। ਹੂੰ ਹੂੰ
ਅਤੇ ਆਪਾਂ ਇਕੱਲਾ ਪੰਜਾਬੀ ਸੱਭਿਆਚਾਰ ਤੋਂ ਨਹੀਂ, ਆਪਾਂ ਆਪਣੇ ਧਰਮ ਤੋਂ ਵੀ ਯਾਨੀ ਕਿ ਵਾਂਝੇ ਹੋਈ ਜਾਂਦੇ ਹਾਂ।
ਬਿਲਕੁਲ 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 ਬਿਲਕੁਲ। ਤੁਸੀਂ ਉੱਥੇ ਫਿਰ ਕੀ ਕੰਮ ਕਰਦੇ ਸੀ?
ਮੈਂ ਬਾਈ ਜੀ ਕਾਫੀ ਕੰਮ ਕੀਤੇ। ਜਦੋਂ ਮੈਂ ਇੱਥੋਂ ਗਿਆ ਉਦੋਂ ਉਮਰ ਥੋੜ੍ਹੀ ਸੀ, 16 ਕੁ ਸਾਲ ਦੀ ਉਮਰ ਸੀ, ਅਤੇ ਉਦੋਂ ਜਿੱਦਾਂ ਦਾ ਵੀ ਕੰਮ ਮਿਲਿਆ ਬਾਈ ਉਹੀ ਕੀਤਾ।
ਹੂੰ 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 ਹੂੰ
ਆਪਾਂ ਮੀਟ ਫੈਕਟਰੀਆਂ ਦੇ ਵਿੱਚ ਕੰਮ ਕੀਤਾ, ਫਰੂਟ ਪੈਕਿੰਗ ਦਾ ਕੰਮ ਕੀਤਾ, ਟੈਕਸੀ ਚਲਾਈ, ਹੁਣ ਆਪਣਾ ਕੋਰੀਅਰ ਦਾ ਵੀ ਕੰਮ ਹੈਗਾ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ।
ਸੈਟਲ ਹੋਣ ਨੂੰ ਤਾਂ ਤੁਸੀਂ ਉੱਥੇ ਸੈਟਲ ਹੈਗੇ ਹੀ ਆ, ਸਾਰਾ ਕੁਝ ਹੈਗਾ ਹੀ ਆ ਤੁਹਾਡੇ ਕੋਲੇ।
ਬਿਲਕੁਲ ਬਿਲਕੁਲ।
ਫਿਰ ਕਿਹੜੀ ਉਹ ਜਿਹੀ ਚੀਜ਼ ਸੀਗੀ ਜਿਹੜੀ ਤੁਹਾਡੇ ਦਿਮਾਗ 'ਚ ਚੱਲਦੀ ਰਹਿੰਦੀ ਸੀ ਵੀ ਨਹੀਂ, ਆਪਾਂ ਨੂੰ ਵਾਪਸ ਮੁੜਨਾ ਚਾਹੀਦਾ?
ਬਾਈ ਜੀ, ਇੱਦਾਂ ਮੈਂ ਆਪਣੇ ਪੇਰੈਂਟਸ ਵੱਲ ਵੀ ਦੇਖਦਾ ਹਾਂ ਅਤੇ ਮੇਰਾ ਆਪਣਾ ਵੀ ਆ, ਮੇਰੀ ਵਾਈਫ ਵੀ ਆ, ਵੀ ਸਾਡੇ ਸਰੀਰ ਉੱਥੇ ਆ, ਦਿਲ ਦਿਮਾਗ ਸਾਡੇ ਇੱਥੇ ਹੀ ਆ।
ਹੂੰ ਹੂੰ ਹੂੰ
ਵੀ ਖਿਆਲ ਵੀ ਚਿੱਤੋਂ ਪਰ ਪੰਜਾਬ ਦਾ, ਆਪਣੇ ਪਿੰਡ ਦਾ, ਆਪਣੇ ਘਰ ਦਾ ਹੀ ਆਉਂਦਾ, ਕਿਉਂਕਿ ਜਿੱਥੇ ਤੁਸੀਂ ਜੰਮ ਪਲ ਗਏ ਹੈ ਨਾ ਬਈ ਜੀ, ਉਹ ਚੀਜ਼ਾਂ ਅਸੀਂ ਪੰਜਾਬ 'ਚੋਂ ਨਿਕਲ ਗਏ ਪਰ ਪੰਜਾਬ ਸਾਡੇ 'ਚੋਂ ਨਹੀਂ ਨਿਕਲ ਸਕਦਾ।
ਹੂੰ ਹੂੰ ਨਹੀਂ ਨਿਕਲਿਆ, ਹਾਂ।
ਠੀਕ ਹੈ ਜੀ। ਅਤੇ ਉਹ ਚੀਜ਼ਾਂ ਸਾਨੂੰ ਹਮੇਸ਼ਾ ਖਿੱਚ ਪਾਉਂਦੀਆਂ ਵੀ, ਪਰ ਜਦ ਅਸੀਂ ਦੇਖਦੇ ਹਾਂ ਆਪਣੇ ਆਲ ਦੁਆਲ ਵੀ ਜਿਹੜੇ ਸਾਡੀ ਦੂਜੀ ਤੀਜੀ ਪੀੜ੍ਹੀ ਉੱਧਰ ਚੱਲ ਰਹੀਆਂ, ਵੀ ਉਹਨਾਂ ਦੇ ਵਿੱਚ ਇਹ ਚੀਜ਼ਾਂ ਖਿੱਚ ਹੈ ਨਹੀਂ, ਵੀ ਉਹ ਪੰਜਾਬੀ ਬੋਲੀ ਤੋਂ, ਆਪਣੇ ਧਰਮ ਤੋਂ, ਸਾਰੀਆਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਆ।
ਹੂੰ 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 ਜੀ। ਹੂੰ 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 ਹੂੰ
ਵੀ ਜੇ ਹੁਣ ਜਿੱਦਾਂ ਮੈਨੂੰ ਖਿੱਚ ਆ, ਮੇਰੇ ਪੇਰੈਂਟਸ ਨੂੰ ਆ ਜਾਂ ਮੇਰੀ ਵਾਈਫ ਨੂੰ ਆ ਨਾ, ਵੀ ਅਸੀਂ ਇੱਥੇ ਜੰਮੇ ਪਲੇ ਆ, ਜਿਹੜੀ ਖਿੱਚ ਸਾਨੂੰ ਆ ਸਾਡੇ ਬੱਚਿਆਂ 'ਚ ਨਹੀਂ ਹੋਣੀ।
ਹੂੰ ਜੀ ਜੀ। ਹੂੰ
ਅਤੇ ਉਹ ਤਾਂ ਹੀ ਹੋਊਗੀ ਜੇ ਉਹ ਅਸੀਂ ਬੱਚਿਆਂ ਨੂੰ ਇੱਥੇ ਵਾਪਸ ਲੈ ਕੇ ਆਵਾਂਗੇ, ਇਸ ਧਰਤੀ 'ਤੇ ਰਹਿਣਗੇ, ਜਿਹੜੀ ਧਰਤੀ ਦੇ ਵਿੱਚ ਇਹ ਬਈ ਧਰਤੀ ਦਾ ਇਤਿਹਾਸ ਸਾਡਾ ਕਿੱਡਾ ਅਮੀਰ ਇਤਿਹਾਸ ਸਾਡਾ, ਕਿੱਡਾ ਅਮੀਰ ਸੱਭਿਆਚਾਰ ਸਾਡਾ, ਵੀ ਉਹ ਸਾਰਾ ਕੁਛ ਅਸੀਂ ਇੱਦਾਂ ਹੀ ਸਿਰਫ ਪੈਸਿਆਂ ਦੀ ਚਮਕ ਪਿੱਛੇ ਗਵਾਈ ਜਾਂਦੇ ਹਾਂ, ਹੈ ਨਾ
ਹੂੰ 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 ਬਿਲਕੁਲ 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 ਬਿਲਕੁਲ। ਹਾਂ। ਹੂੰ ਜਦੋਂ ਤੁਸੀਂ ਤੁਹਾਡੇ ਦਿਮਾਗ 'ਚ ਗੱਲਾਂ ਟਰੈਵਲ ਕਰਨ ਲੱਗ ਗਈਆਂ ਵੀ ਸਾਨੂੰ ਜਾਣਾ ਚਾਹੀਦਾ ਪੰਜਾਬ ਵਾਪਸ, ਹੁਣ ਸਾਰੀ ਫੈਮਿਲੀ ਨਾਲ ਤੁਸੀਂ ਵਾਪਸ ਆ ਰਹੇ ਹੋ ਤੇ ਫੈਮਿਲੀ ਮੈਂਬਰਾਂ ਦੀ ਸਹਿਮਤੀ ਸੀਗੀ?
ਜੀ। ਹਾਂਜੀ ਬਾਈ, ਪਰਿਵਾਰ ਨਾਲ, ਹਾਂਜੀ ਬਿਲਕੁਲ ਬਾਈ। ਥੋੜ੍ਹਾ ਜਿਹਾ ਬਈ ਇੱਦਾਂ ਹੁੰਦਾ ਵੀ ਪਰਿਵਾਰ ਨੂੰ ਫਿਕਰਮੰਦ ਹੁੰਦੇ ਆ, ਕਿਉਂਕਿ ਕੁਛ ਚੀਜ਼ਾਂ ਆਪਾਂ ਦੇਖੀਏ ਪੰਜਾਬ ਨੂੰ ਡੀਫੇਮ ਬਹੁਤ ਕੀਤਾ ਗਿਆ, ਜਾਂ ਨਸ਼ੇ ਦੇ ਮੁੱਦੇ 'ਤੇ ਜਾਂ ਆਪਣੇ ਕ੍ਰਾਈਮ ਦੇ ਦੇਖ ਲਿਆ ਜਾਵੇ ਨਾ, ਵੀ ਇਹ ਚੀਜ਼ਾਂ ਕਰਕੇ ਪੰਜਾਬ ਨੂੰ ਡਿਫੇਮ ਬਹੁਤ ਕੀਤਾ ਗਿਆ ਕਿ ਘਟਨਾ ਛੋਟੀ ਹੋਣੀ ਉਹਨੂੰ ਵੱਡੀ ਕਰਕੇ ਦੱਸਿਆ ਜਾਣਾ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਅਤੇ ਉਹ ਕੁਛ ਚੀਜ਼ਾਂ ਕਰਕੇ ਘਰਦਿਆਂ ਦੇ ਮਨ ਦੇ ਵਿੱਚ ਡਰ ਜ਼ਰੂਰ ਸੀ, ਪਰ ਜਦੋਂ ਆਪਾਂ ਬਹਿ ਕੇ ਗੱਲਬਾਤ ਕਰਦੇ ਹਾਂ ਅਤੇ ਜੇ ਆਪਾਂ ਦੇਖਦੇ ਨਸ਼ੇ ਦੀ ਗੱਲ ਕਰਦੇ ਹਾਂ ਆਪਾਂ, ਨਸ਼ਾ ਇੱਥੇ ਜਿੰਨਾ ਆਪਾਂ ਪੰਜਾਬ ਨੂੰ ਬਦਨਾਮ ਕੀਤਾ ਨਸ਼ੇ ਦੇ ਕਰਕੇ, ਇਹ ਤੋਂ ਕਈ ਗੁਣਾ ਜ਼ਿਆਦਾ ਬਾਹਰਲੇ ਮੁਲਕਾਂ 'ਚ ਨਸ਼ਾ ਆ, ਇਹ ਤੋਂ ਕਈ ਗੁਣਾ ਜ਼ਿਆਦਾ ਬਾਹਰਲੇ ਮੁਲਕਾਂ 'ਚ ਕ੍ਰਾਈਮ ਆ।
ਹੂੰ ਜੀ। ਹੂੰ ਜੀ। ਬਿਲਕੁਲ। ਹੂੰ ਹੂੰ
ਠੀਕ ਹੈ ਜੀ। ਅਤੇ ਪਰ ਸਿਰਫ ਆਪਾਂ ਡਿਫੇਮ ਪੰਜਾਬ ਨੂੰ ਕਰੀ ਜਾਂਦੇ ਹਾਂ, ਬਦਨਾਮ ਪੰਜਾਬ ਨੂੰ ਕਰੀ ਜਾਂਦੇ ਹਾਂ, ਪੰਜਾਬ 'ਚ ਨਸ਼ਾ ਆ, ਪੰਜਾਬ 'ਚ ਆਹ ਆ, ਪੰਜਾਬ 'ਚ ਬੇਰੁਜ਼ਗਾਰੀ ਆ।
ਹੂੰ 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 ਹੂੰ
ਸਾਡੇ 'ਤੇ ਹਰ ਇੱਕ ਚੀਜ਼ ਗੱਲ ਦੇ ਅਰਥ ਹੋਰ ਕਰ ਦਿੱਤੇ ਗਏ। ਸਾਡੇ ਬੇਰੁਜ਼ਗਾਰੀ ਦਾ ਬਹੁਤ ਕਿਹਾ ਜਾਂਦਾ ਪੰਜਾਬ 'ਚ ਬੇਰੁਜ਼ਗਾਰੀ ਆ, ਅਤੇ ਪਰ ਸਾਡੇ ਬੇਰੁਜ਼ਗਾਰੀ ਕਿਹਾ ਉਹਨੂੰ ਜਾਂਦਾ ਵੀ ਜੇ ਕਿਸੇ ਨੂੰ ਸਰਕਾਰੀ ਜੋਬ ਨਹੀਂ ਮਿਲੀ ਤਾਂ ਉਹਨੂੰ ਇਹ ਲੱਗਦਾ ਵੀ ਉਹ ਖਰੇ ਬੇਰੁਜ਼ਗਾਰ ਆ।
ਹੋਰ ਕਰ ਦਿੰਦੇ। ਹੂੰ ਹੂੰ ਬੇਰੁਜ਼ਗਾਰ ਆ। ਹੂੰ
ਅਤੇ ਹੁਣ ਜਦੋਂ ਬਾਹਰਲੇ ਮੁਲਕਾਂ 'ਚ ਜਾਂਦੇ ਹਾਂ ਵੀ ਉੱਥੇ ਸਾਰੇ ਸਰਕਾਰੀ ਨੌਕਰੀਆਂ ਥੋੜ੍ਹੀ ਕਰਦੇ ਆ ਬਈ। ਠੀਕ ਹੈ ਜੀ।
ਬਿਲਕੁਲ ਬਿਲਕੁਲ।
ਉੱਥੇ ਵੀ ਜਿਹੜਾ ਕੰਮ ਮਿਲਦਾ, ਜਿੱਦਾਂ ਦਾ ਮਿਲਦਾ ਕਰਦੇ ਆ ਨਾ।
ਹੂੰ ਹੂੰ ਹੂੰ
ਅਤੇ ਹੁਣ ਜੇ ਪੰਜਾਬ ਦੇ ਵਿੱਚ ਏਡੀ ਬੇਰੁਜ਼ਗਾਰੀ ਹੋਵੇ ਤਾਂ ਫਿਰ ਟ੍ਰੇਨਾਂ ਭਰ ਭਰ ਕੇ ਪ੍ਰਵਾਸੀ ਕਾਹਤੇ ਆਉਣ?
ਕਿਉਂ? ਹੂੰ ਵੱਡੀ ਗੱਲ ਇਹੀ ਹੈ।
ਕਿੰਨੇ ਪ੍ਰਵਾਸੀ ਆਪਾਂ ਦੇਖਦੇ ਹਾਂ ਵੀ ਉਹ ਸਾਰਿਆਂ ਨੇ ਆਪੋ ਆਪਣੇ ਕੰਮ ਕਾਰ ਸੈੱਟ ਕਰ ਲਏ।
ਹੂੰ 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 ਹੂੰ
ਠੀਕ ਹੈ, ਉਹ ਆਪਣੇ ਬਿਜ਼ਨਸ ਕਰ ਰਹੇ ਆ ਅਤੇ ਸਾਡੇ ਬੰਦੇ ਆਪਣੇ ਆਪ ਨੂੰ ਹਜੇ ਵੀ ਬੇਰੁਜ਼ਗਾਰ ਸਮਝ ਰਹੇ ਆ, ਵੀ ਬਾਹਰੋਂ ਲੋਕ ਆ ਕੇ ਇੱਥੇ ਸੈਟਲ ਹੋ ਗਏ।
ਹੂੰ ਹੂੰ
ਆਪਾਂ ਦੇਖ ਲਏ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਉਹਨਾਂ ਨੇ ਆਪਣੇ ਘਰ ਆਪਣੇ ਕੰਮ ਕਾਰ ਸ਼ੁਰੂ ਕਰ ਲਏ, ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਕਦੋਂ ਫਿਰ ਤੁਹਾਡੀ ਸਾਰੀ ਫੈਮਿਲੀ ਨੂੰ ਅਸੀਂ ਪੰਜਾਬ 'ਚ ਕਦੋਂ ਦੇਖਾਂਗੇ?
ਬਾਈ ਜੀ ਚੜ੍ਹਦੇ ਸਾਲ 2025 'ਚ, ਹਾਂਜੀ, ਪਰਮਾਤਮਾ ਸੁੱਖ ਰੱਖੇ।
ਅੱਛਾ, ਠੀਕ ਹੈ, ਠੀਕ ਹੈ, ਸਾਰੀ ਪਲੈਨਿੰਗ ਹੋ ਗਈ।
ਹਾਂਜੀ, ਪਲੈਨਿੰਗ ਬਾਈ ਚੱਲ ਰਹੀ ਹੈ। ਪਲੈਨਿੰਗ ਕਰਨ ਵਾਲੇ ਬਾਈ ਜੀ ਥੋੜ੍ਹਾ ਜਿਹਾ ਇੱਦਾਂ ਹੈ ਨਾ ਵੀ ਰੱਬ 'ਤੇ ਜ਼ਿਆਦਾ ਵਿਸ਼ਵਾਸ ਹੈ ਨਾ, ਕਰਨ ਕਰਾਉਣ ਵਾਲਾ ਵਾਹਿਗੁਰੂ ਆ।
ਹੂੰ ਹਾਂ, ਬਿਲਕੁਲ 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 ਬਿਲਕੁਲ।
ਪਲੈਨਿੰਗ ਜਿੱਦਾਂ ਬਾਣੀ ਦੇ ਵਿੱਚ ਵੀ ਆਉਂਦਾ, ਸੋਚੇ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ।
ਹੂੰ ਹੂੰ ਹੂੰ
ਠੀਕ ਹੈ ਬਾਈ ਜੀ, ਵੀ ਜਦੋਂ ਇੱਧਰੋਂ ਉੱਧਰ ਗਏ ਸੀ ਉਦੋਂ ਵੀ ਕੋਈ ਸੋਚ ਕੇ ਨਹੀਂ ਸੀ ਗਏ।
ਹਾਂ
ਠੀਕ ਹੈ ਜੀ, ਕਰਨ ਕਰਾਉਣ ਵਾਲਾ ਪਰਮਾਤਮਾ ਜੀ, ਕਿਉਂਕਿ ਜਿਹਦੇ ਬੱਚੇ ਆ ਉਹਨੂੰ ਸਾਡੀ ਰੋਟੀ ਦਾ ਵੀ ਫਿਕਰ ਆ।
ਹਾਂ ਜੀ।
ਠੀਕ ਹੈ ਬਾਈ ਜੀ, ਵੀ ਸਭ ਤੋਂ ਵੱਡਾ ਸਿਰਜਣਹਾਰ, ਪਾਲਣਹਾਰ ਹੈ ਨਾ, ਕਰਨ ਕਰਾਉਣ ਵਾਲਾ ਪਰਮਾਤਮਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਤਾਂ ਸਿਰਫ ਉਹਦੇ ਹੁਕਮਾਂ ਦੇ ਬੱਝੇ ਹਾਂ, ਜਿੱਥੇ ਉਹਦਾ ਹੁਕਮ ਹੋਇਆ ਅਸੀਂ ਉੱਧਰ ਚਲੇ ਜਾਣਾ।
ਜੀ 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 ਜੀ।
ਠੀਕ ਹੈ ਬਾਈ ਜੀ।
ਜਿਹੜੀ ਆਪਣੀਆਂ ਫੈਮਲੀਜ਼ ਜਾਂ ਪੰਜਾਬੀ ਫੈਮਲੀਜ਼ ਕਹਿ ਲਓ ਜਾਂ ਇੰਡੀਅਨ ਫੈਮਲੀਜ਼ ਰਹਿ ਲਓ, ਬਾਹਰ ਤੁਹਾਡੇ ਰਹਿ ਰਹੀਆਂ, ਉਹ ਪੰਜਾਬ ਦੇ ਕਲਚਰ ਨੂੰ ਜਾਂ ਇੰਡੀਆ ਦੇ ਕਲਚਰ ਨੂੰ ਸਾਂਭ ਪਾ ਰਹੀਆਂ ਜਾਂ ਉੱਥੇ ਵੀ ਜਿਹੜਾ ਮਾੜਾ ਮੋਟਾ ਕੋਈ ਕਲਚਰ ਲੋਕਾਂ ਦੇ ਵਿੱਚ ਬਚਿਆ ਉਹ ਵੀ ਖਤਮ ਹੁੰਦਾ ਜਾ ਰਿਹਾ?
ਜੀ ਜੀ। ਬਈ ਕਲਚਰ ਤੋਂ ਭਾਵ ਵੀ ਇੱਦਾਂ ਹੁੰਦਾ ਨਾ ਵੀ ਕਲਚਰ ਇਕੱਲਾ ਭੰਗੜਾ, ਗਿੱਧਾ, ਨੱਚਣਾ ਗਾਉਣਾ, ਇਹ ਚੀਜ਼ਾਂ ਕਲਚਰ ਨਹੀਂ ਹੈਗੀਆਂ।
ਹੂੰ ਜੀ ਜੀ।
ਕਲਚਰ ਦੇ ਵਿੱਚ ਸਾਡਾ ਬੋਲੀ, ਸਾਡੀ ਰੀਤੀ ਰਿਵਾਜ, ਸਾਡੀਆਂ ਪਹਿਰਾਵਾ, ਸਾਡਾ ਸਾਰੀਆਂ ਚੀਜ਼ਾਂ ਆਉਂਦੀਆਂ ਹੈ ਨਾ।
ਬਿਲਕੁਲ, ਪਹਿਰਾਵਾ ਸਾਡਾ। ਹੂੰ ਜੀ।
ਅਤੇ ਅਸੀਂ ਬਹੁਤ ਹੱਦ ਤੱਕ ਬਾਹਰਲੇ ਮੁਲਕਾਂ ਦੇ ਵਿੱਚ ਉਹ ਚੀਜ਼ਾਂ ਨੂੰ ਉਸ ਤਰੀਕੇ ਨਾਲ ਮੇਨਟੇਨ ਨਹੀਂ ਕਰ ਸਕਦੇ।
ਹੂੰ
ਜਿੱਦਾਂ ਹੁਣ ਤੁਸੀਂ ਆਪਾਂ ਪਿੰਡ ਤੋਂ ਸ਼ਹਿਰ ਤੱਕ ਹੀ ਆ ਜਾਈਏ, ਆਪਣਾ ਪਹਿਰਾਵਾ, ਆਪਣੀ ਬੋਲੀ ਦਾ ਲਹਿਜਾ ਬਦਲਣ ਲੱਗ ਪੈਂਦਾ, ਅਤੇ ਉੱਥੇ ਤਾਂ ਆਪਾਂ ਫਿਰ ਬੇਗਾਨੀ ਧਰਤੀ 'ਤੇ ਬੈਠੇ ਹਾਂ, ਹੈ ਨਾ ਜੀ।
ਹੂੰ ਹੂੰ ਬਦਲ ਜਾਂਦਾ, ਹਾਂ। ਹੂੰ ਹੂੰ
ਅਤੇ ਉਹ ਇਸ ਤਰੀਕੇ ਨਾਲ ਆਪਾਂ ਚੀਜ਼ਾਂ ਨਹੀਂ ਸਾਂਭ ਪਾ ਰਹੇ, ਪਰ ਠੀਕ ਆ ਵੀ ਜਿਹੜੇ ਕੋਸ਼ਿਸ਼ ਕਰ ਰਹੇ ਆ ਵੀ ਠੀਕ ਆ, ਆਪਣੇ ਤੌਰ 'ਤੇ ਲੱਗੇ ਹੋਏ ਆ।
ਹੂੰ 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 ਹੂੰ
ਪਰ ਜੇ ਪੰਜਾਬੀ ਸੱਭਿਆਚਾਰ ਬਚਾਉਣਾ ਤਾਂ ਉਹ ਪੰਜਾਬ 'ਚ ਰਹਿ ਕੇ ਹੀ ਬਚਾਇਆ ਜਾ ਸਕਦਾ।
ਬਚ ਸਕਦਾ। ਹੂੰ ਹੂੰ
ਅਤੇ ਬਾਹਰ ਤਾਂ ਆਪਾਂ ਕਹਿੰਦੇ ਇੱਕ ਪੀੜ੍ਹੀ ਵੱਧ ਤੋਂ ਵੱਧ ਜਿਹੜੇ ਇੱਥੋਂ ਗਏ ਆ, ਜਿਹੜੇ ਇੱਥੇ ਜੰਮ ਪਲ ਕੇ ਗਏ ਆ, ਉਹ ਸਾਂਭ ਲੈਣਗੇ।
ਜੀ ਜੀ ਜੀ।
ਇਸ ਤੋਂ ਅਗਲੀ ਪੀੜ੍ਹੀ ਉਹ ਉਸ ਚੀਜ਼ ਨਾਲ ਉਸ ਤਰੀਕੇ ਨਾਲ ਨਹੀਂ ਜੁੜਦੀ।
ਹੂੰ ਹੂੰ ਜਿਹੜੇ ਲੋਕ ਬਾਹਰ ਰਹਿ ਕੇ ਇਹ ਦਾਅਵਾ ਕਰਦੇ ਆ ਵੀ ਸਾਡੇ ਜਵਾਕ ਪੰਜਾਬੀ ਸਕੂਲਾਂ 'ਚ ਪੜ੍ਹਦੇ ਆ ਜਾਂ ਅਸੀਂ ਉਹਨਾਂ ਨੂੰ ਪੰਜਾਬੀ ਸਿਖਾ ਰਹੇ ਆ ਜਾਂ ਉਹ ਗੁਰਦੁਆਰੇ ਜਾਂਦੇ ਆ, ਕੀ ਉਹ ਜਵਾਕਾਂ ਦਾ ਜਿਹੜਾ ਪਾਲਣ ਪੋਸ਼ਣ ਆਪਾਂ ਕਹਿ ਸਕਦੇ ਹਾਂ ਵੀ ਪ੍ਰੋਪਰ ਪੰਜਾਬੀ ਆ, ਜਾਂ ਉਹ ਪੰਜਾਬ ਦੇ ਨਾਲ ਟੱਚ ਰਹਿਣਗੇ ਜਾਂ ਪੰਜਾਬ ਦਾ ਕਲਚਰ ਉਹਨਾਂ ਤੇ ਭਾਰੂ ਰਹੂਗਾ?
ਜੀ ਜੀ। ਬਈ ਜੀ ਇੱਦਾਂ ਵੀ ਸਿਆਣੇ ਕਹਿੰਦੇ ਹੁੰਦੇ, ਜਿੱਥੇ ਦਾ ਰੁੱਖ ਉੱਥੇ ਦਾ ਸੁੱਖ।
ਹੂੰ
ਵੀ ਜਿਹੜਾ ਜੋ ਇੱਥੇ ਧਰਤੀ 'ਤੇ ਆਪਾਂ ਕਰ ਸਕਦੇ ਉੱਥੇ ਨਹੀਂ ਕਰ ਸਕਦੇ। ਠੀਕ ਹੈ, ਪੰਜਾਬੀ ਬੋਲ ਲੈਣਗੇ, ਪੰਜਾਬੀ ਪੜ੍ਹ ਲੈਣਗੇ, ਠੀਕ ਹੈ, ਪਰ ਬਾਈ ਜੀ ਇਸ ਟਾਈਮ ਜੋ ਪੰਜਾਬ ਦੇ ਹਾਲਾਤ ਆ ਜਾਂ ਜੋ ਸਾਡੀ ਧਰਤੀ ਦੇ ਵੀ ਇੱਥੇ ਇੱਕ ਲੜਾਈ ਚੱਲ ਰਹੀ ਆ।
ਹੂੰ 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 ਹੂੰ
ਠੀਕ ਹੈ ਜੀ, ਸਾਡੀ ਲੜਾਈ ਕਾਫੀ ਮੁੱਦਿਆਂ ਨਾਲ ਆ, ਸਾਡੀ ਆਪਣੀ ਬੋਲੀ ਬਚਾਉਣੀ, ਆਪਣਾ ਧਰਮ ਬਚਾਉਣਾ, ਆਪਣੀ ਸੱਭਿਅਤਾ ਬਚਾਉਣ ਦੀ ਲੜਾਈ ਚੱਲ ਰਹੀ ਹੈ ਇਸ ਟਾਈਮ।
ਹੂੰ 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 ਹੂੰ
ਅਤੇ ਉਹ ਲੜਾਈ ਪੰਜਾਬ ਰਹਿ ਕੇ ਹੀ ਲੜ ਸਕਦੇ ਆ। ਵੀ ਠੀਕ ਹੈ ਵੀ ਜੇ ਬਾਹਰ ਰਹਿ ਕੇ ਜਿਹੜੇ ਉਪਰਾਲਾ ਕਰ ਰਹੇ ਆ, ਅਸੀਂ ਉਹਨਾਂ ਨੂੰ ਨਿੰਦਦੇ ਨਹੀਂ ਗੇ, ਠੀਕ ਆ, ਉਹ ਵੀ ਆਪਣੀ ਜਗ੍ਹਾ ਬਹੁਤ ਚੰਗਾ ਕੰਮ ਕਰ ਰਹੇ ਆ, ਪਰ ਅਸਲ ਲੜਾਈ ਪੰਜਾਬ ਦੀ ਧਰਤੀ 'ਤੇ ਰਹਿ ਕੇ ਹੀ, ਜੋ ਮੇਰੀ ਸਮਝਣੀ ਹੈ ਵੀ ਇੱਥੇ ਰਹਿ ਕੇ ਹੀ ਲੜ ਸਕਦੇ ਹਾਂ ਆਪਾਂ।
ਬਿਲਕੁਲ। ਹੂੰ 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 ਬਿਲਕੁਲ। ਹੂੰ ਹੂੰ ਜਿਹੜੇ ਇੱਧਰੋਂ ਸਟੂਡੈਂਟ ਸਾਡੇ ਭੈਣ ਭਰਾ ਜਾ ਰਹੇ ਆ, ਉਹਨਾਂ ਦਾ ਉੱਥੇ ਕਿਵੇਂ ਦਾ ਮਾਹੌਲ ਹੈ, ਜਾਂ ਉਹਨਾਂ ਨੂੰ ਕੰਮਕਾਰ ਮਿਲ ਰਿਹਾ, ਜਾਂ ਉਹਨਾਂ ਨੂੰ ਆਉਣ ਵਾਲਾ ਜਿਹੜਾ ਹੈਗਾ ਸਟਰਗਲ ਦਾ ਟਾਈਮ ਕਿੰਨਾ ਕੀ ਹੈ, ਕੀ ਸਿਸਟਮ ਹੈ ਉਹਨਾਂ ਵਾਸਤੇ?
ਜੀ, ਬਾਈ ਜੀ ਇੱਦਾਂ ਹੈ ਨਾ ਵੀ ਅਸੀਂ ਬਹੁਤ ਭੇਡ ਚਾਲ ਦੇ ਵਿੱਚ ਉੱਧਰ ਨੂੰ ਜਾ ਰਹੇ ਹਾਂ।
ਹੂੰ
ਠੀਕ ਆ, ਮਜਬੂਰੀ ਵਾਲੇ ਹੋਣਗੇ, ਪਰ ਮਜਬੂਰੀ ਵਾਲੇ ਘੱਟ ਆ, ਜਿਹੜੇ ਭੇਡ ਚਾਲ 'ਚ ਜਾ ਰਹੇ ਆ ਉਹ ਜ਼ਿਆਦਾ ਆ।
ਹੂੰ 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 ਹੂੰ
ਜੇ ਅਸੀਂ ਗੱਲ ਕਰੀਏ ਗਰੀਬੀ ਦੀ, ਬਾਈ ਜੀ ਗਰੀਬੀ pakistan, ਚਲੋ ਮੁਲਕ ਤੇ ਸਾਡਾ ਹੀ ਆ, ਅਤੇ ਕਹਿ ਲਈਏ ਵੀ pakistan ਦਾ punjab ਹੈ ਜਾਂ pakistan, ਉਧਰ ਦੇ ਹਾਲਾਤ ਸਾਡੇ ਇਸ punjab ਨਾਲੋਂ ਬਹੁਤ ਜ਼ਿਆਦਾ ਮਾੜੇ ਆ।
ਜੀ, ਹੂੰ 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 ਹੂੰ
ਪਰ ਉਹ ਫਿਰ ਵੀ ਇੰਨਾ ਕੁ ਉਹਨਾਂ ਨੇ ਆਪਣੇ ਆਪ ਨੂੰ ਸਾਂਭਿਆ ਹੋਇਆ ਵੀ ਉਹ ਇਕੱਲੀਆਂ ਕੁੜੀਆਂ ਨੂੰ ਬਾਹਰ ਨਹੀਂ ਭੇਜਦੇ।
ਜੀ।
ਅਤੇ ਅਸੀਂ ਜਿਹੜਾ ਭੇਡ ਚਾਲ ਦੇ ਵਿੱਚ ਫਸ ਕੇ ਇਕੱਲੀਆਂ ਕੁੜੀਆਂ ਨੂੰ ਜਿਹੜਾ ਬਾਹਰ ਭੇਜਣਾ ਸ਼ੁਰੂ ਕੀਤਾ, ਜੋ ਕਿ ਮੁੰਡੇ ਤਾਂ ਸਟਰਗਲ ਕਰਕੇ ਕਿਤੇ ਕਿਸੇ ਦਾ ਮਿੰਨਤ ਤਰਲਾ ਕਰਕੇ ਵੀ ਆਪਣਾ ਗੁਜ਼ਾਰਾ ਕਰ ਲੈਣਗੇ, ਪਰ ਕੁੜੀਆਂ ਦੇ ਲਈ, ਖਾਸ ਕਰ ਕੁੜੀਆਂ ਦੇ ਲਈ ਬਹੁਤ ਔਖਾ ਹੋ ਜਾਂਦਾ।
ਹੂੰ ਹੂੰ ਜੀ ਜੀ। ਹੂੰ ਹੂੰ
ਅਤੇ ਜੇ ਆਪਾਂ ਕਹੀਏ ਵੀ ਸਾਰੇ ਮਜਬੂਰੀ ਵੱਸ ਹੀ ਗਏ, ਮਜਬੂਰੀ ਵੱਸ ਨਹੀਂ ਸਰ, ਆਪਾਂ ਭੇਡ ਚਾਲ ਦੇ ਤੌਰ 'ਤੇ ਜਾ।
ਹੂੰ ਭੇਡ ਚਾਲ ਦੇ ਜ਼ਿਆਦਾ ਸ਼ਿਕਾਰ ਹੈਗੇ ਲੋਕ।
ਹਾਂਜੀ, ਅਤੇ ਉਸ ਉੱਧਰ ਜਿਹੜਾ ਮਾਹੌਲ ਆ, ਉਹ ਕੁਛ ਇੱਦਾਂ ਦੀ ਕਮਿਊਨਿਟੀਜ਼ ਹੈਗੀਆਂ ਵੀ ਜਿਹੜੀਆਂ ਖਾਸ ਕਰ ਸਾਡੇ ਪੰਜਾਬੀ ਕਮਿਊਨਿਟੀ ਨੂੰ ਟਾਰਗੇਟ ਕਰਦੀਆਂ, ਅਤੇ ਉਹ ਧਰਮ ਪਰਿਵਰਤਨ ਤੱਕ ਉਹ ਚੀਜ਼ਾਂ।
ਹੂੰ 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 ਜੀ। ਅੱਛਾ ਅੱਛਾ। ਹੂੰ
ਅਤੇ ਉਹ ਤੁਸੀਂ ਦੇਖੋ ਵੀ ਜਿਹੜੇ ਸਾਡੀ ਪੰਜਾਬੀ ਨਸਲ ਆ, ਵੀ ਉਹ ਸਾਡੀ ਨਸਲ ਦੇ ਜਿਹੜੀ ਆਪਣੇ ਪੰਜਾਬੀ ਕੁੜੀਆਂ, ਉਹਨਾਂ ਨਾਲ ਬੱਚਾ ਪੈਦਾ ਕਰਨ ਦੇ ਯਾਨੀ ਕਿ ਉਹ ਇੱਦਾਂ ਦੀ ਸੋਚ ਰੱਖਦੀਆਂ ਵੀ ਅਸੀਂ ਜਿਹੜੇ ਸਾਡੇ ਜੀਨਸ ਆ, ਜੀਨਸ ਚੇਂਜ ਕਰ ਰਹੇ ਆ।
ਜੀ ਜੀ। ਅੱਛਾ ਜੀ। ਪੰਜਾਬੀ ਜੀਨਸ ਵੀ ਸਾਡੇ ਗਾਂਹ ਔਲਾਦ ਚ ਆਉਣ।
ਬਿਲਕੁਲ ਬਿਲਕੁਲ, ਕਿਉਂਕਿ ਆਪਣਾ ਓਬਵੀਅਸਲੀ ਵੀ ਪੰਜਾਬੀਆਂ ਨੂੰ ਬਹਾਦਰ ਕੌਮ ਮੰਨਿਆ ਗਿਆ ਆ, ਵੀ ਐਡਾ ਸਟਰਗਲ ਰਿਹਾ ਆ, ਅਤੇ ਹਰ ਇੱਕ ਯਾਨੀ ਕਿ ਕਈ ਇੱਦਾਂ ਦੀ ਕਮਿਊਨਿਟੀਜ਼ ਹੈਗੀਆਂ ਜਿਹੜੀਆਂ ਉਸ ਚੀਜ਼ ਨੂੰ ਟਾਰਗੇਟ ਕਰ ਰਹੀਆਂ, ਅਤੇ ਖਾਸ ਕਰਕੇ ਕੁੜੀਆਂ ਵਾਸਤੇ ਬਹੁਤ ਔਖਾ, ਬਹੁਤ ਸਟਰਗਲ ਆ।
ਹਾਂ। ਹੂੰ ਜੀ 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 ਜੀ। ਹੂੰ ਓਕੇ। ਹਾਂ
ਬਾਕੀ ਗੱਲ ਇਹ ਵੀ ਆ ਬਈ ਜੀ, ਜਿਹੜਾ ਇੱਧਰੋਂ 20, 25, 30 ਲੱਖ ਰੁਪਈਆ ਲਾ ਕੇ ਜਾਂਦਾ, ਉੱਥੇ ਜਾ ਕੇ ਸਟਰਗਲ, ਕੰਮ ਦੀ ਸਟਰਗਲ, ਸੈਟਿੰਗ ਕਰਨ ਨੂੰ ਉੱਥੇ ਬਈ 5, 6, 7 ਸਾਲ ਲੰਘ ਜਾਂਦੇ ਆ।
ਜੀ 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 ਜੀ।
ਠੀਕ ਹੈ ਜੀ, ਅਤੇ ਮੁੜ ਕੇ ਹਰ ਇੱਕ ਬੰਦੇ ਨੂੰ ਹੁੰਦਾ ਵੀ ਮੈਂ ਇੰਨੀ ਸਟਰਗਲ ਕੀਤੀ ਆ ਤਾਂ ਮੈਂ ਹੁਣ ਆਪਣਾ ਘਰ ਪਰਿਵਾਰ ਸੈੱਟ ਕਰਾਂ ਸਾਰਾ ਕੁਛ।
ਹੂੰ ਹੂੰ ਹਾਂ। ਹੂੰ
ਉਹ ਫਿਰ ਸੈਟਿੰਗਾਂ ਦੇ ਵਿੱਚ ਐਸਾ ਇੱਕ ਸਰਕਲ ਹੀ ਉਹਨਾਂ ਕੰਟਰੀਆਂ ਦਾ ਇੱਦਾਂ ਦਾ ਆ, ਹੈ ਨਾ, ਅਤੇ ਉਹ ਫਿਰ ਬੰਦਾ ਵਾਪਸ ਆਉਣ ਦੇ ਜਿਹੜੇ ਚਾਂਸਿਸ ਬਹੁਤ ਘੱਟ ਜਾਂਦੇ ਆ,
ਜੀ ਜੀ ਜੀ। ਹੂੰ ਹੂੰ ਬਹੁਤ ਘੱਟ ਜਾਂਦੇ ਆ, ਬੰਦਾ ਉਹ ਜਿਹੜਾ ਚੱਕਰਵਿਊ ਚ ਫਸ ਜਾਂਦਾ।
ਚੱਕਰ ਵਿੱਚ ਫਸ ਜਾਂਦਾ। ਬਿਲਕੁਲ ਬਿਲਕੁਲ, ਉਹਨਾਂ ਕੰਟਰੀਆਂ ਦੇ ਸਰਕਲ ਹੀ ਐਸੇ ਆ।
ਹੂੰ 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 ਹੂੰ। ਜਿਹੜੀਆਂ ਉੱਥੇ NGO ਵਗੈਰਾ ਜਾਂ ਆਪਾਂ ਪੰਜਾਬੀ NGO ਕਹਿ ਲਈਏ, ਜਿਹੜੇ ਵੀ ਇੱਧਰ ਵੀ ਲੋਕਾਂ ਦੀ ਮਦਦ ਕਰਦੇ ਆ ਜਾਂ ਉੱਧਰ ਵੀ ਕਮਿਊਨਿਟੀ ਨੂੰ ਅੱਗੇ ਲਿਜਾਣ ਵਾਸਤੇ ਮਦਦ ਕਰਦੇ ਆ, ਉਹਨਾਂ ਦਾ ਕੀ ਰੋਲ ਆ ਕਿ ਉਹ ਕੁਛ ਉਹ NGO ਵਗੈਰਾ ਕੰਮ ਕਰ ਰਹੀ ਹੈ ਇਸ ਚੀਜ਼ ਤੇ ਵੀ ਲੋਕਾਂ ਨੂੰ ਗਾਈਡ ਕੀਤਾ ਜਾਵੇ, punjab ਦਾ ਕਲਚਰ ਬਚਾਇਆ ਜਾਵੇ ਜਾਂ punjab ਦੀ ਜ਼ਬਾਨੀ ਬਚਾਈ ਜਾਵੇ, ਕੋਈ ਇੱਦਾਂ ਦਾ?
ਜੀ ਜੀ। ਬਾਈ ਜੀ ਠੀਕ ਆ ਵੀ ਆਪਾਂ ਚਲੋ ਜਿਹੜੇ ਕੋਈ ਵੀ ਉਪਰਾਲਾ ਕਰ ਰਹੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਠੀਕ ਆ, ਅਗਲੇ ਆਪਣੇ ਤੌਰ 'ਤੇ ਲੱਗੇ ਹੋਏ ਆ।
ਹੂੰ ਹੂੰ
ਪਰ ਬਾਈ ਜੀ ਗੱਲ ਇਹ ਆ ਵੀ ਸਾਨੂੰ ਹੁਣ ਜਿਹੜਾ ਬਾਹਰ ਪੰਜਾਬੀ ਬੈਠਾ ਉਹ ਫਿਕਰਮੰਦ ਤੇ ਹੈਗਾ ਹਨਾ, ਇਕੱਲੀ NGOs ਨਹੀਂ, ਜਿਹੜੇ ਇੰਡੀਵਿਜੂਅਲ ਵੀ ਕੰਮ ਕਰਦੇ ਆ ਉਹ ਵੀ ਫਿਕਰਮੰਦ ਹੈਗੇ ਆ।
ਹੂੰ ਹੂੰ ਜੀ ਹੂੰ
ਪਰ ਗੱਲ ਇਹ ਆ ਬਾਈ ਜੀ, ਪੰਜਾਬ ਨੂੰ ਇੱਦਾਂ ਹੀ ਬਚਾਇਆ ਜਾ ਸਕਦਾ ਜੇ ਅਸੀਂ ਆਪੋ ਆਪਣੇ ਘਰ ਸਾਂਭ ਲਈਏ, ਆਪੋ ਆਪਣੇ ਘਰ ਸਾਂਭੀਏ, ਆਪੋ ਆਪਣੇ ਪਿੰਡ ਸਾਂਭੀਏ, ਪੰਜਾਬ ਆਪੇ ਹੀ ਖੁਸ਼ਹਾਲ ਹੋ ਸਕਦਾ, ਪੰਜਾਬ ਆਪੇ ਹੀ ਬਚ ਸਕਦਾ, ਪੰਜਾਬ ਖੁਦ ਹੀ ਲੀਹਾਂ 'ਤੇ ਆ ਜਾਊਗਾ ਵਾਪਸ, ਵੀ ਜੇ ਅਸੀਂ ਆਪੋ ਆਪਣੇ ਘਰ, ਆਪੋ ਆਪਣੇ ਪਿੰਡ ਸਾਂਭ ਲਏ।
ਜੀ ਹੂੰ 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 ਬਿਲਕੁਲ ਬਿਲਕੁਲ, ਕਿਸੇ ਨੂੰ ਤਾਂ ਪਹਿਲ ਕਰਨੀ ਪੈਣੀ ਹੈ, ਕਿਸੇ ਨੂੰ ਤਾਂ ਅੱਗੇ ਆਉਣਾ ਪੈਣਾ।
ਬਿਲਕੁਲ ਬਿਲਕੁਲ ਬਾਈ ਜੀ, ਹਾਂਜੀ ਹਾਂਜੀ, ਕਿਉਂਕਿ ਇਹ ਸਾਡਾ ਬਾਈ ਜੀ ਅਸੀਂ ਭੇਡ ਚਾਲ ਦੇ ਮਗਰ ਵਿੱਚ ਬਹੁਤ ਆ ਜਾਂਦੇ ਹਾਂ ਹੈ ਨਾ।
ਹੂੰ ਹੂੰ
ਹੁਣ ਸਾਡੇ ਦੁਆਬੇ ਦੇ ਵਿੱਚ ਹੁਣ ਜਦੋਂ ਦਾ ਮੈਂ ਇਹ ਉਪਰਾਲਾ ਕਰ ਰਿਹਾ ਵਾਪਸ ਆਉਣ ਦਾ ਜਾਂ ਜੱਦੋ-ਜਹਿਦ ਜਿਹੜੀ ਮੇਰੀ ਚੱਲ ਰਹੀ ਆ, ਇਹਦੇ ਵਿੱਚ ਮੈਨੂੰ ਨੈਗੇਟਿਵ ਰਿਸਪੌਂਸ ਬਹੁਤ ਆਇਆ।
ਹੂੰ ਜੀ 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 ਹੂੰ
ਉਹਦਾ ਕਾਰਨ ਇਹ ਆ ਵੀ ਜਿਹੜੇ ਲੋਕ ਗਏ ਆ ਉਹ ਵਾਪਸ ਬਹੁਤ ਘੱਟ ਆਏ ਆ, ਕਿਤੇ 100 ਦੇ ਵਿੱਚੋਂ ਨਹੀਂ, ਕਿਤੇ ਹਜ਼ਾਰਾਂ ਦੇ ਵਿੱਚੋਂ ਕੋਈ ਇੱਕ ਅੱਧਾ ਆਇਆ ਹੋਊਗਾ ਵਾਪਸ।
ਹੂੰ ਹਾਂ ਵੀ ਬਿਲਕੁਲ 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 ਬਿਲਕੁਲ, 1-2% ਆਪਾਂ ਕਾਊਂਟ ਕਰ ਸਕਦੇ ਹਾਂ।
ਹਾਂ, ਆਏ ਵੀ ਉਹ ਹੋਣਗੇ ਜਿਹੜੇ ਫੜ ਹੋ ਕੇ ਆਉਂਦੇ ਆ ਹੈ ਨਾ, ਅਤੇ ਜਾਂ ਕੋਈ ਕੰਮ ਦੀ ਦਿੱਕਤ ਨਾਲ ਜਾਂ ਕੋਈ ਸਿਹਤ ਪੱਖੋਂ ਕੋਈ ਐਸੀ ਦਿੱਕਤ ਆਉਂਦੀ ਹੈ ਤਾਂ ਆਉਂਦੇ ਆ।
ਹੂੰ ਜੀ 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 ਹੂੰ
ਨਹੀਂ ਤਾਂ ਜਿਹੜਾ ਆਪਣੀ ਸੈਟਿੰਗ ਜਿਹੜੇ ਬੰਦੇ ਪੱਕੇ ਤੌਰ ਤੌਰ 'ਤੇ ਉੱਧਰ ਰਹਿੰਦੇ ਆ, ਉਹ ਜਿਹੜਾ ਉਹਨਾਂ ਦਾ ਸਿਸਟਮ ਹੈ ਉਹ ਛੱਡ ਕੇ ਇੱਥੇ ਬਹੁਤ ਘੱਟ ਆਉਂਦੇ ਆ।
ਹੂੰ ਜੀ ਹੂੰ ਘੱਟ ਆਉਂਦੇ, ਹਾਂ।
ਅਤੇ ਮੈਨੂੰ ਉਸ ਚੀਜ਼ ਦਾ ਬਹੁਤ ਨੈਗੇਟਿਵ ਰਿਸਪੌਂਸ ਮਿਲ ਰਿਹਾ ਰਿਸ਼ਤੇਦਾਰਾਂ ਵੱਲੋਂ, ਆਲ ਦੁਆਲੇ, ਕਿਉਂਕਿ ਅਸੀਂ ਜਦੋਂ ਸਾਰਿਆਂ ਦੀ ਭੀੜ ਦਾ ਮੂੰਹ ਦੂਜੇ ਪਾਸੇ ਹੋਵੇ ਅਤੇ ਤੁਸੀਂ ਵਾਪਸੀ ਵੱਲ ਨੂੰ ਹੋਵੋ ਅਤੇ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ, ਕਿਉਂਕਿ ਹਰ ਇੱਕ ਕੋਈ ਬੰਦਾ ਇਹੀ ਕਮੈਂਟ ਪਾਸ ਕਰ ਰਿਹਾ ਵੀ ਲੋਕੀ ਇੱਧਰੋਂ ਉੱਧਰ ਜਾ ਰਹੇ ਆ, ਤੁਸੀਂ ਉੱਧਰੋਂ ਸਾਰਾ ਕੁਝ ਛੱਡ ਕੇ ਇੱਧਰ ਆ ਰਹੇ ਆ।
ਹੂੰ ਹਾਂ ਹਾਂ ਜੀ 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 ਬਿਲਕੁਲ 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 ਹੂੰ ਬਿਲਕੁਲ ਬਿਲਕੁਲ ਹੂੰ ਕਿਉਂਕਿ ਹਵਾ ਦੇ ਰੁੱਖ ਤੋਂ ਜਿਹੜਾ ਹੈਗਾ ਉਹਦੇ ਤੋਂ ਉਲਟ ਜਾਂ ਸਮੁੰਦਰ ਦੇ ਪਾਣੀ ਦੇ ਰੁੱਖ ਤੋਂ ਉਲਟ ਚੱਲਣਾ ਇੱਕ ਬਹੁਤ ਕਹਿ ਲਓ ਵੀ ਜਜ਼ਬੇ ਦੀ ਲੋੜ ਹੁੰਦੀ ਆ, ਤੁਹਾਡੇ ਕੋਲੇ ਹੌਸਲਾ ਬਹੁਤ ਚਾਹੀਦਾ ਇਸ ਚੀਜ਼ ਨੂੰ।
ਬਾਈ ਜੀ, ਇਹ ਤੇ ਕਰਨ ਕਰਾਉਣ ਵਾਲਾ ਪਰਮਾਤਮਾ, ਜੇ ਤੁਸੀਂ ਉਹ ਪਰਮਾਤਮਾ 'ਤੇ ਡੋਰਾ ਰੱਖ ਕੇ ਚੱਲਦੇ ਆ ਨਾ, ਉਹ ਰਾਹ ਖੁਦ ਹੀ ਬਣਾ ਲੈਂਦਾ।
ਹਾਂ ਹੂੰ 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 ਹੂੰ
ਹੁਣ ਜਦੋਂ ਦਾ ਚਲੋ ਨੈਗੇਟਿਵ ਰਿਸਪੌਂਸ ਜਿਹੜਾ ਚਲੋ ਉਹ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ, ਪਰ ਨਾਲ ਕੁਛ ਬੰਦੇ, ਕੁਛ ਭਰਾ ਇੱਦਾਂ ਦੇ ਜੁੜ ਗਏ ਵੀ ਜਿਨ੍ਹਾਂ ਨੇ ਇੰਨਾ ਕੁ ਹੌਸਲਾ ਦੇ ਦਿੱਤਾ ਵੀ ਹੁਣ ਵੀ ਆਪਾਂ ਵਾਪਸ ਪਿੱਛੇ ਨਹੀਂ ਮੁੜਦੇ, ਹੁਣ ਅੱਗੇ ਹੀ ਵਧਾਂਗੇ, ਪਰਮਾਤਮਾ ਸੁੱਖ ਰੱਖੇ।
ਜੀ ਹੂੰ ਜੀ ਹਾਂ ਹਾਂ ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਤੁਸੀਂ ਕੋਈ ਸੋਚ ਪੋਜ਼ਿਟਿਵ ਰੱਖਦੇ ਆ ਤਾਂ ਪੋਜ਼ਿਟਿਵ ਰਾਹ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਬਿਲਕੁਲ ਜੀ, ਪਰਮਾਤਮਾ, ਜੇ ਤੁਸੀਂ ਪਰਮਾਤਮਾ 'ਤੇ ਭਰੋਸਾ ਰੱਖਦੇ ਆ ਵੀ ਪਰਮਾਤਮਾ ਆਪੇ ਹੀ ਕਰਨ ਕਰਾਉਣ ਵਾਲਾ ਉਹੀ ਹੈ ਜੀ, ਹਾਂਜੀ, ਉਹ ਆਪੇ ਰਾਹ ਬਣਾਉਂਦਾ ਜਾਂਦਾ
ਹੂੰ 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 ਜਿਵੇਂ ਸਾਡੀ ਨੌਜਵਾਨ ਪੀੜ੍ਹੀ ਆ, ਉਹਦੇ 'ਚ ਇੰਨਾ ਕੁ ਜਿਹੜਾ ਹੈਗਾ immigration ਦਾ ਜਿਹੜਾ ਕੰਸੈਪਟ ਭਾਰੂ ਪੈ ਗਿਆ, ਬਿਨਾਂ ਸੋਚੇ ਸਮਝੇ ਜਿਹੜੇ ਹੈਗੇ ਆਪਾਂ ਕਹਿ ਲਓ ਵੀ ਪੰਜਾਬੀ 'ਚ ਜਹਾਜ਼ ਲੱਦੇ ਤੁਰੇ ਜਾਂਦੇ ਆ ਹਨਾ ਬਾਹਰਲੇ ਮੁਲਕਾਂ 'ਚ, ਕਨੇਡਾ ਹੋ ਗਿਆ, ਯੂਕੇ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਠੀਕ ਹੈ, USA ਹੋ ਗਿਆ।
ਜੀ। ਬਿਲਕੁਲ ਜੀ
ਹੁਣ ਤੁਹਾਡੇ ਜਿਹੜੇ ਤੁਸੀਂ ਜਿਹੜੇ ਮੁਲਕ 'ਚ ਰਹਿੰਦੇ ਆ ਉੱਥੇ ਤਾਂ ਮੈਂ ਇਹ ਸੁਣਿਆ ਵੀ ਬੰਦੇ ਨੂੰ PR ਵੀ ਬਹੁਤ ਮੁਸ਼ਕਲ ਨਾਲ ਮਿਲਦੀ ਹੈ, ਵੀ ਨਾ ਦੇ ਬਰਾਬਰ ਹੀ ਆ, ਪੇਰੈਂਟਸ ਤਾਂ ਤੁਹਾਡੇ PR ਹੋ ਹੀ ਨਹੀਂ ਸਕਦੇਗੇ।
ਜੀ। ਨਹੀਂ ਹੋ ਸਕਦੀ। ਹਾਂਜੀ ਬਾਈ ਜੀ, ਉੱਥੇ ਜੱਦੋ-ਜਹਿਦ ਬਹੁਤ ਲੰਬੀ ਆ।
ਹੂੰ
ਅੱਗੇ ਤੇ 14 ਸਾਲ ਬਾਅਦ ਪੱਕਾ ਕਰ ਦਿੰਦੇ ਸੀ ਅਤੇ ਹੁਣ ਉਹ ਵੀ ਸਮਾਂ ਵਧਾ ਕੇ 20 ਸਾਲ ਕਰ ਦਿੱਤਾ।
ਜੀ ਅੱਛਾ
ਤੁਸੀਂ ਦੇਖੋ ਕਿਸੇ ਦੀ ਜ਼ਿੰਦਗੀ ਦੇ 20 ਸਾਲ ਵੀ ਉਸ ਕੰਟਰੀ ਦੇ ਵਿੱਚ ਉਸ ਤਰੀਕੇ ਨਾਲ ਗੁਜ਼ਾਰਨੇ, ਵੀ ਇੱਕ ਕੱਚੇ ਤੌਰ 'ਤੇ ਰਹਿਣਾ, ਕਿੰਨੀਆਂ ਦਿੱਕਤਾਂ ਦਾ ਸਾਹਮਣਾ, ਕਿ ਡਾਕਟਰੀ ਇਲਾਜ ਤੋਂ ਬਿਨਾਂ ਜਾਂ ਕਹਿ ਲਓ ਸੁੱਖ ਸਹੂਲਤਾਂ ਤੋਂ ਬਿਨਾਂ ਰਹਿਣਾ, ਇੱਥੇ ਅਸੀਂ ਬਹੁਤ ਛੇਤੀ ਰੌਲਾ ਪਾ ਦਿੰਦੇ ਹਾਂ ਵੀ ਇੱਥੇ ਸਾਨੂੰ ਆਹ ਸਹੂਲਤ ਨਹੀਂ ਮਿਲਦੀ ਜਾਂ ਉਹ ਕੁਛ।
ਹੂੰ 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 ਹੂੰ। ਹਾਂ। ਹੂੰ
ਉੱਥੇ ਤੁਸੀਂ ਦੇਖੋ 20-20 ਸਾਲ ਇੱਦਾਂ ਦੇ ਲੋਕ ਹੈਗੇ ਆ, ਇੱਦਾਂ ਦੇ ਬਹੁਤ ਲੋਕ ਮਿਲ ਜਾਣਗੇ ਵੀ ਜਿਹੜੇ 20-20 ਸਾਲ ਵਾਲੇ ਚੱਕਰਾਂ 'ਚ ਫਸੇ ਹੋਏ ਆ।
ਹੂੰ ਹੂੰ ਜੀ।
ਅਤੇ ਉਹ ਤੁਸੀਂ ਦੇਖੋ ਵੀ ਇੱਕ 20 ਸਾਲ ਕੋਈ ਛੋਟਾ ਮੋਟਾ ਸਮਾਂ ਨਹੀਂ ਹੁੰਦਾ, ਇੱਕ ਬੱਚਾ ਜੰਮ ਕੇ ਜਵਾਨ ਹੋ ਜਾਂਦਾ, ਵਿਆਹੁਣ ਵਾਲਾ ਹੋ ਜਾਂਦਾ 20 ਸਾਲ, ਅਤੇ ਤੁਸੀਂ ਦੇਖੋ 20 ਸਾਲ ਦਾ ਬਨਵਾਸ ਕੱਟਦੇ ਆ।
ਹਾਂ ਹਾਂ। ਹੂੰ ਹੂੰ ਹਾਂ। ਮੈਂ ਪਿੱਛੇ ਜੇ ਮੈਨੂੰ ਥੋੜ੍ਹੇ ਦਿਨ ਪਹਿਲਾਂ ਇੱਕ ਕਾਲ ਆਈ ਸੀ ਯੂਕੇ ਤੋਂ, ਤੇ ਉਹ ਬ੍ਰਦਰ ਦੱਸ ਰਿਹਾ ਸੀਗਾ ਵੀ ਜਿਹੜੀ ਇੱਥੋਂ ਦੀ ਨੌਜਵਾਨ ਪੀੜ੍ਹੀ ਆ, ਪੰਜਾਬੀ ਕਹਿ ਲਓ ਜਾਂ ਇੰਡੀਅਨ ਕਹਿ ਲਓ, ਵੀ ਉਹ ਉਹਨਾਂ ਦਾ ਜਿਹੜੇ ਲਿੰਕ ਆ ਜਾਂ ਉਹਨਾਂ ਦਾ ਜਿਹੜਾ ਬਹਿਣ ਉੱਠਣ ਆ ਉੱਧਰ ਗੋਰਿਆਂ ਨਾਲ ਜਾਂ ਕਾਲਿਆਂ ਨਾਲ ਹੈਗਾ, ਵੀ ਉਹ ਨਸ਼ੇ ਵੀ ਹਰ ਤਰ੍ਹਾਂ ਦੇ ਕਰਦੇ ਆ ਜਾਂ ਉਹਨਾਂ ਦੀ ਸੰਗਤ ਵੀ ਕਹਿ ਲਓ ਵੀ ਉਹਨਾਂ ਦੇ ਨਾਲ ਜਾਣੀ ਕਿ ਇੰਨੇ ਮਿਕਸ ਅਪ ਹੋਏ ਪਏ ਆ ਵੀ ਇਹ ਵੀ ਇੱਕ ਚਿੰਤਾ ਦਾ ਵਿਸ਼ਾ।
ਜੀ। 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 ਹਾਂਜੀ, ਬਹੁਤ ਵੱਡਾ ਉਹੀ ਗੱਲ ਹੈ ਬਾਈ ਜੀ, ਜਿੱਦਾਂ ਹੁਣ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਜਿੱਥੇ ਦਾ ਰੁੱਖ ਉੱਥੇ ਹੀ ਸੁੱਖ।
ਹੂੰ ਹੂੰ ਹੂੰ
ਜਿਹੜਾ ਮਾਹੌਲ ਸਾਨੂੰ, ਜਿਹੜਾ ਕਲਚਰ ਜਿਹੜਾ ਸਾਨੂੰ ਇੱਥੇ ਮਿਲਣਾ ਸਿਸਟਮ, ਉਹ ਉੱਥੇ ਬਾਹਰਲੀਆਂ ਕੰਟਰੀ ਨੇ, ਉੱਥੇ ਕਈ ਤਰ੍ਹਾਂ ਦੀਆਂ ਮਿਕਸ ਕਮਿਊਨਿਟੀਜ਼ ਹੋਣਗੀਆਂ, ਹਰੇਕ ਕਮਿਊਨਿਟੀ ਦਾ ਆਪਣਾ ਕਲਚਰ, ਆਪਣਾ ਉਹਨਾਂ ਦਾ ਸਿਸਟਮ ਹੋਊਗਾ।
ਹੂੰ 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 ਹੂੰ
ਕਿਸੇ ਕਮਿਊਨਿਟੀ ਦੇ ਵਿੱਚ ਸਿਗਰਟ ਪੀਣ ਨੂੰ ਚੰਗਾ ਸਮਝਦੇ, ਤੰਬਾਕੂ ਨੂੰ ਚੰਗਾ ਸਮਝਦੇ, ਕਿਸੇ 'ਚ ਸ਼ਰਾਬ ਪੀਣ ਨੂੰ ਚੰਗਾ ਸਮਝਦੇ ਹੋਣਗੇ, ਹੈ ਨਾ।
ਹੂੰ ਹਾਂ
ਪਰ ਸਾਡੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ।
ਹਾਂ।
ਅਤੇ ਉਹ ਫਿਰ ਹੁਣ ਜਿੱਦਾਂ ਆਪਣੇ ਨੌਜਵਾਨ ਜਾਂ ਬੱਚੇ ਬੱਚੀਆਂ ਜਿੱਦਾਂ ਦੇ ਮਾਹੌਲ 'ਚ ਵੱਡੇ ਹੋਣਗੇ ਅਤੇ ਉੱਦਾਂ ਦੇ ਹੀ ਕੰਮ ਕਰਨਗੇ ਬਾਈ ਜੀ।
ਹੂੰ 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 ਜਿਹੜੇ ਤੁਹਾਡੇ ਨਾਲ ਕੰਮ ਕਰਦੇ ਆ ਜਾਂ ਤੁਹਾਡਾ ਫਰੈਂਡ ਸਰਕਲ ਆ, ਉਹ ਕਿਤੇ ਨਾ ਕਿਤੇ ਚਿੰਤਤ ਹੈਗੇ ਇਸ ਗੱਲ ਨੂੰ ਵੀ ਸਾਨੂੰ ਪੰਜਾਬ ਮੁੜਨਾ ਚਾਹੀਦਾ ਜਾਂ ਕੋਈ Reverse Immigration ਦੀ ਕੋਈ ਗੱਲ ਚੱਲਦੀ ਰਹਿੰਦੀ ਆ?
ਜੀ। ਬਾਈ ਜੀ, ਅੱਜ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੰਜਾਬੀ ਫਿਕਰਮੰਦ ਤਾਂ ਬਹੁਤ ਆ, ਅਤੇ ਪਰ ਚੱਕਰ ਇਹ ਹੈ ਵੀ ਹਰ ਇੱਕ ਦਾ ਵਾਪਸੀ ਕਰਨਾ ਵੀ ਔਖਾ, ਕਿਉਂਕਿ ਹਰ ਇੱਕ ਦੀ ਘਰ ਦੀ ਸਟੋਰੀ ਵੱਖਰੀ ਹੈ।
ਹੂੰ ਹਾਂ। ਔਖਾ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਵੀ ਕਿਸੇ ਦੀ ਹੁਣ ਤੁਸੀਂ ਦੇਖੋ ਨਾ, ਜਿਹੜੇ ਬੰਦੇ ਨੇ 20 ਸਾਲ ਸਟਰਗਲ ਕਰਕੇ ਉੱਧਰ ਵੀ ਪੱਕਾ ਹੋਇਆ, ਵੀ ਉਹ ਹੁਣ ਉਸ ਜਿਹੜਾ ਹੁਣ ਉਹਨੂੰ ਸੁੱਖ ਸਹੂਲਤਾਂ ਮਿਲਣਗੀਆਂ, ਉਹਦਾ ਆਨੰਦ ਮਾਣਨ ਦੇ ਲਈ ਉੱਥੇ ਵੱਜ ਜੂਗਾ।
ਹੂੰ ਜੀ। ਹਾਂ ਹਾਂ। ਬਿਲਕੁਲ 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 ਬਿਲਕੁਲ।
ਅਤੇ ਪਰ ਫਿਕਰਮੰਦ ਹੈਗੇ ਆ, ਕੁਛ ਕੋਸ਼ਿਸ਼ ਕਰ ਵੀ ਰਹੇ ਆ, ਪਰ ਬਹੁਤ ਘੱਟ, ਖਾਸ ਕਰ ਦੁਆਬੇ ਦੇ ਵਿੱਚ ਇਹ ਚੀਜ਼ ਬਹੁਤ ਘੱਟ ਹੋ ਰਹੀ ਆ।
ਹੂੰ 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 ਕੋਈ ਇੱਦਾਂ ਦੀ ਚੀਜ਼ ਜਿਹੜੀ ਤੁਹਾਨੂੰ ਹਮੇਸ਼ਾ ਹੀ ਤੁਹਾਡੇ ਦਿਮਾਗ 'ਚ ਚੱਲਦੀ ਸੀ ਵੀ ਯਾਰ ਜਿਹੜੀ ਆਹ ਚੀਜ਼ ਹੋ ਰਹੀ ਆ ਨਾ, ਇਹ ਨਹੀਂ ਹੋਣੀ ਚਾਹੀਦੀ ਗੀ ਵੀ?
ਬਈ ਜੀ, ਬਹੁਤ ਚੀਜ਼ਾਂ ਹੈਗੀਆਂ ਦਿਮਾਗ ਦੇ ਵਿੱਚ।
ਹੂੰ ਹੂੰ
ਹੁਣ ਦੁਆਬਾ ਸਭ ਤੋਂ ਪਹਿਲਾਂ ਮਾਈਗ੍ਰੇਟ ਹੋਇਆ ਅਤੇ ਦੁਆਬੇ ਦੀਆਂ ਤੀਜੀਆਂ ਚੌਥੀਆਂ ਪੀੜ੍ਹੀਆਂ ਜਿਹੜੀਆਂ ਉੱਧਰ ਬਾਹਰ ਚੱਲ ਰਹੀਆਂ, ਖਾਸ ਕਰ ਇੰਗਲੈਂਡ ਦੇ ਵਿੱਚ ਪੰਜਵੀਂ ਪੀੜ੍ਹੀ ਤੱਕ ਚੱਲ ਰਹੀਆਂ ਆਪਣੇ।
ਜੀ ਜੀ। ਹੂੰ ਹਾਂ ਹਾਂ। ਹੂੰ
ਅਤੇ ਇੱਦਾਂ ਦੇ ਅੱਖੀਂ ਹਾਲਾਤ ਦੇਖੇ ਆ ਵੀ ਉਹਨਾਂ ਨੂੰ ਕਈਆਂ ਨੂੰ ਤਾਂ ਆਪਣੇ ਗੋਤ ਵੀ ਨਹੀਂ ਪਤਾ, ਅਤੇ ਆਪਣਾ ਧਰਮ, ਆਪਣਾ ਕਲਚਰ, ਜਾਣੀ ਕਿ ਸਾਰਾ ਕੁਛ ਛੱਡੀ ਬੈਠੇ ਆ।
ਹੂੰ ਓ ਹੋ ਹੋ। ਹੂੰ ਹੂੰ ਹੂੰ
ਅਤੇ ਦੂਜੇ ਸਭ ਤੋਂ ਵੱਡੀ ਗੱਲ ਇਹ ਲੱਗਦੀ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਦੁਆਬੇ ਨੂੰ ਕਿਤੇ ਤਾਅਨਾ ਨਾ ਵੱਜਣ ਲੱਗ ਪਵੇ, ਯਾਰ ਇਹ ਲੋਕ ਵੀ ਇਹ ਧਰਤੀ ਛੱਡ ਕੇ ਭੱਜ ਗਏ, ਵੀ ਜਿੱਥੇ ਸਾਡੇ ਗੁਰੂਆਂ ਪੀਰਾਂ ਨੇ ਜਿਨ੍ਹਾਂ ਦੀ ਚਰਨ ਛੋਹ ਧਰਤੀ ਅਤੇ ਇੰਨਾ ਸਟਰਗਲ, ਇੰਨਾ ਸੰਘਰਸ਼ ਇਸ ਧਰਤੀ 'ਤੇ ਕੀਤਾ, ਵੀ ਕਿਤੇ ਸਾਨੂੰ ਇਹ ਮਿਹਣਾ ਨਾ ਵੱਜਣ ਲੱਗ ਪਵੇ ਵੀ ਇਹ ਲੋਕ ਇਹ ਧਰਤੀ ਨੂੰ ਛੱਡ ਕੇ ਭੱਜ ਗਏ।
ਹੂੰ ਹਾਂ। ਭੱਜ ਗਏ, ਹਾਂ। ਹੂੰ ਜੀ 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 ਜੀ। ਹੂੰ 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 ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਸਭ ਤੋਂ ਵੱਡੀ ਗੱਲ ਹੁਣ ਹਰ ਇੱਕ ਸਿੱਖ ਹਰਿਮੰਦਰ ਸਾਹਿਬ ਆਪਣਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ।
ਹੂੰ ਜੀ।
ਠੀਕ ਹੈ ਜੀ। ਤੇ ਇਹ ਕਿਤੇ ਨਾ ਕਿਤੇ ਡਰ ਸਤਾਉਂਦਾ ਆ ਵੀ ਰੱਬ ਨਾ ਕਰੇ ਵੀ ਕਿਤੇ ਵੀ ਸਾਡੀ ਧਰਤੀ 'ਤੇ ਵੀ ਸਾਡੇ ਉਹਨਾਂ ਸਥਾਨਾਂ 'ਤੇ ਰੱਬ ਨਾ ਕਰੇ ਵੀ ਇੱਦਾਂ ਦਾ ਕੋਈ ਸਮਾਂ ਆਵੇ, ਕਦੇ ਭੀੜ ਪੈਂਦੀ ਆ, ਕਿ ਸਾਡੇ ਉਹ ਲੋਕ ਜਿਹੜੇ ਉੱਧਰ ਵਸ ਗਏ ਵੀ ਉਹ ਮੁੜਨਗੇ?
ਹੂੰ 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 ਹਾਂ ਜੀ। ਹੂੰ ਹੂੰ ਹਾਂ, ਇਹ ਬਿਲਕੁਲ ਬਿਲਕੁਲ।
ਅਤੇ ਇਹ ਇੱਦਾਂ ਦੀਆਂ ਚੀਜ਼ਾਂ ਬਹੁਤ ਸਤਾਉਂਦੀਆਂ ਵੀ ਅਸੀਂ ਆਪਣੇ ਕਲਚਰ ਤੋਂ, ਅਸੀਂ ਆਪਣੀ ਧਰਤੀ ਤੋਂ ਵੀ ਜਿੰਨਾ ਦੂਰ ਹੋਈ ਜਾਂਦੇ ਹਾਂ, ਵੀ ਵਾਪਸੀ ਸਾਡੀ ਬਹੁਤ ਔਖੀ ਆ।
ਹੂੰ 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 ਹਾਂ, ਗੱਲ ਤੁਹਾਡੀ ਠੀਕ ਹੈ, ਕਿਉਂਕਿ ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਵੀ ਜਿਹੜੇ ਦੇਸ਼ ਦੀ ਤੁਸੀਂ ਤਰੱਕੀ ਦੇਖਣਾ ਚਾਹੁੰਦੇ ਹੋ, ਉਸ ਦੇਸ਼ ਦੇ ਵਿੱਚ ਯੂਥ ਦੀ ਬਹੁਤਾਤ ਹੋਣੀ ਚਾਹੀਦੀ ਹੈ।
ਬਹੁਤ ਬਹੁਤ ਬਿਲਕੁਲ
ਠੀਕ ਹੈ, ਹੁਣ ਪੰਜਾਬ ਸੂਬੇ ਨੂੰ ਲੈ ਕੇ ਚੱਲੋ ਵੀ ਪੰਜਾਬ ਸੂਬਾ ਯੂਥ ਦੇ ਸਿਰ ਤੇ ਹੀ ਤਰੱਕੀ ਕਰ ਸਕਦਾ, ਤੇ ਯੂਥ ਆਪਣਾ ਇੰਨਾ ਧੜਾ ਧੜ ਇੰਨੀ ਭੇਡ ਚਾਲ ਦੇ ਵਿੱਚ ਆ ਗਿਆ ਕਿ ਉਹ ਬਿਨਾਂ ਸੋਚੇ ਸਮਝੇ ਐਡੇ ਵੱਡੇ ਡਿਸੀਜਨ ਲੈ ਰਹੇ।
ਬਿਲਕੁਲ ਬਿਲਕੁਲ
ਜਿਹੜੇ ਸਰਦੇ ਵਰਦੇ ਘਰ ਹੈ, ਉਹ ਵੀ ਇਸ ਚੀਜ਼ ਨੂੰ ਪ੍ਰੈਫਰ ਕਰਦੇ ਆ ਵੀ ਸਾਡਾ ਜਵਾਕ ਦਾ ਵੀ ਬਾਹਰ ਹੀ ਜਾਵੇ, ਇੱਥੇ ਕੋਈ ਭਵਿੱਖ ਨਹੀਂ ਹੈਗਾ ਗਾ।
ਬਿਲਕੁਲ ਬਿਲਕੁਲ ਬਾਈ ਜੀ, ਆਪਾਂ ਹਰ ਇੱਕ ਚੀਜ਼ 'ਤੇ ਸਰਕਾਰਾਂ ਨੂੰ ਦੋਸ਼ ਕਰਨ ਲੱਗ ਪੈਂਦੇ ਹਾਂ, ਪਰ ਸਾਡੇ ਇੰਡੀਵਿਜੂਅਲ ਤੌਰ 'ਤੇ, ਪਿੰਡ ਤੌਰ 'ਤੇ ਵੀ ਆਪਾਂ ਦੇਖਿਆ ਜਾਵੇ ਵੀ ਜਿਹੜੇ ਵੀ ਜਿਹੜਾ ਭੇਡ ਚਾਲ ਦਾ ਆਹ ਸਮਾਂ ਚੱਲ ਰਿਹਾ, ਇਹਦੇ ਵਿੱਚ ਕੋਈ ਸਾਨੂੰ ਸਮਝਾਉਣ ਵਾਲਾ, ਸਾਨੂੰ ਗਾਈਡ ਕਰਨ ਵਾਲਾ ਕੋਈ ਹੈ ਨਹੀਂ ਗਾ।
ਹੂੰ ਹੂੰ ਜੀ। ਹੂੰ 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 ਹੂੰ
ਠੀਕ ਹੈ, ਵੀ ਹੁਣ ਜੇ ਘਰ ਘਰ ਮੁੱਖ ਮੰਤਰੀ ਜਾ ਕੇ ਤਾਂ ਨਹੀਂ ਕਹਿ ਸਕਦਾ, ਜਾਂ MLA ਘਰ ਘਰ ਜਾ ਕੇ ਤਾਂ ਨਹੀਂ ਕਹਿ ਸਕਦੇ, ਹੈ ਨਾ।
ਹੂੰ ਜੀ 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 ਜੀ
ਇਹ ਤਾਂ ਠੀਕ ਹੈ, ਸਰਕਾਰ ਵੱਲੋਂ ਵੀ ਕੁਛ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ, ਪਰ ਸਾਨੂੰ ਪਿੰਡ ਪੱਧਰ 'ਤੇ ਵੀ ਜਿਹੜੇ ਸਾਡੇ ਬੁੱਧੀਜੀਵ ਹੈਗੇ ਆ ਜਾਂ ਸਾਡੇ ਬਜ਼ੁਰਗ ਹੈਗੇ ਆ, ਵੀ ਸਾਨੂੰ ਆਪ ਹੀ ਹੰਭਲਾ ਮਾਰਨਾ ਨੌਜਵਾਨੀ ਨੂੰ ਇੱਥੇ ਰੋਕਣ ਦੇ ਲਈ।
ਜੀ ਜੀ ਜੀ। ਹੂੰ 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 ਹੂੰ
ਮੇਰੇ ਹਿਸਾਬ ਨਾਲ ਤਾਂ ਇਹੀ ਇੱਕ ਹੱਲ ਹੋ ਸਕਦਾ।
ਹੂੰ ਪੇਰੈਂਟਸ ਨੂੰ ਕਿੱਥੋਂ ਤੱਕ ਤੁਸੀਂ ਸਮਝਦੇ ਆ ਵੀ ਪੇਰੈਂਟਸ ਨੂੰ ਜਿਹੜਾ ਆਪਦੇ ਪੇਰੈਂਟਸ ਦਾ, ਮਾਂ ਪਿਓ ਦਾ ਰੋਲ ਹੈ ਇਸ ਚੀਜ਼ ਨੂੰ ਰੋਕਣ ਵਾਸਤੇ ਜਾਂ ਆਪਦੇ ਜਵਾਕਾਂ ਨੂੰ ਗਾਈਡ ਕਰਨ ਵਾਸਤੇ, ਉਹ ਕਿੰਨਾ ਕੁ ਹੋਣਾ ਚਾਹੀਦਾ, ਖਾਸ ਕਰਕੇ ਜਿਹੜੇ ਪੰਜਾਬੀ ਪੇਰੈਂਟਸ ਆ ਜਾਂ ਜਿਹੜੇ ਪੰਜਾਬ 'ਚ ਰਹਿ ਰਹੇ ਆ?
ਬਾਈ ਜੀ, ਇੱਦਾਂ ਵੀ ਸਾਡੇ ਲੋਕ ਹੁਣ ਧੜਾ ਧੜ ਜਿੱਦਾਂ ਜਾ ਰਹੇ ਆ, ਬਿਨਾਂ ਸੋਚੇ ਸਮਝੇ ਜਾ ਰਹੇ ਆ, ਜਿਹੜੀ ਕਿ ਸਭ ਤੋਂ ਵੱਡੀ ਦਿੱਕਤ ਆ ਰਹੀ ਆ।
ਹੂੰ ਹੂੰ ਹਾਂ।
ਅਤੇ ਉਹਦੇ ਵਿੱਚ ਹੁਣ ਪੇਰੈਂਟਸ ਦਾ ਤਾਂ ਹੁਣ ਬੱਚਿਆਂ ਨੂੰ ਮਾਹੌਲ ਹੀ ਆਲੇ ਦੁਆਲੇ, ਹੁਣ ਤੁਸੀਂ ਦੇਖੋ ਨਾ, ਕਦੇ ਸ਼ਹਿਰ 'ਚ ਨਿਕਲ ਜਾਓ, ਤੁਹਾਨੂੰ ਥਾਂ ਥਾਂ ਆਈਲੈਟਸ ਸੈਂਟਰ ਮਿਲਣਗੇ, ਥਾਂ ਥਾਂ ਏਜੰਟਾਂ ਦੇ ਬੋਰਡ ਲੱਗੇ ਮਿਲਣਗੇ, ਹੈ ਨਾ।
ਹੂੰ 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 ਹਾਂ।
ਉਹ ਆਲ ਦੁਆਲਾ ਇੱਥੇ ਐਸਾ ਆ, ਹੈ ਨਾ।
ਹੂੰ ਹੂੰ
ਅਤੇ ਹੁਣ ਮਾਪੇ ਹੁਣ ਕਈਆਂ ਦੇ ਇਕਲੌਤੇ, ਕਈਆਂ ਦੇ ਸਾਵੇਂ ਹੀ ਆ, ਜਦੋਂ ਤੁਹਾਨੂੰ ਪਤਾ ਹੀ ਹਰ ਇੱਕ ਘਰ ਦੇ ਵੀ ਅੱਜ ਕੱਲ੍ਹ ਦੇ ਬਹੁਤੇ ਦੇ ਇਕੱਲਾ ਇਕੱਲਾ ਜਵਾਕ ਹੀ ਹੁੰਦਾ, ਅਤੇ ਉਹ ਵੀ ਜਦ ਬਾਹਰ ਤੁਰ ਜਾਂਦਾ ਆ, ਆਪਾਂ ਦੇਖਿਆ ਵੀ ਪਿੱਛੇ ਜਿਹੇ ਕਨੇਡਾ ਤੋਂ ਕਿੰਨੀਆਂ ਖਬਰਾਂ ਆਈਆਂ, ਅਮਰੀਕਾ ਤੋਂ ਕਿੰਨੀਆਂ ਖਬਰਾਂ ਆਈਆਂ, ਵੀ ਤੁਸੀਂ ਦੇਖੋ ਪੈਸੇ ਵੀ ਜਾਂਦੇ ਆ, ਵੀ ਘਰ ਵੀ ਉੱਜੜ ਜਾਂਦਾ ਆ, ਵੀ ਜਵਾਕ ਵੀ ਨਹੀਂ ਮੁੜ ਕੇ ਵਾਪਸ ਮਿਲਦਾ, ਹੈ ਨਾ।
ਹੂੰ ਬਿਲਕੁਲ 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 ਬਿਲਕੁਲ। ਹੂੰ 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 ਹੂੰ
ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਵੀ ਸਾਨੂੰ ਇਹ ਚੀਜ਼ਾਂ ਤੋਂ ਅਵੇਅਰਨੈਸ ਤੇ ਓਬਵੀਅਸਲੀ ਬਈ ਜੀ ਇਹ ਸਿਆਣਿਆਂ ਤੋਂ ਹੀ ਗੱਲ ਸ਼ੁਰੂ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਅਤੇ ਬਾਕੀ ਸਾਡੇ ਸਕੂਲਾਂ ਦੇ ਵਿੱਚ ਸਿਸਟਮ ਥੋੜ੍ਹਾ ਜਿਹਾ ਵੀ ਕਿਤੇ ਨਾ ਕਿਤੇ ਵੀ ਸਰਕਾਰ ਵੱਲੋਂ ਅਤੇ ਪੇਰੈਂਟਸ ਵੱਲੋਂ ਰਲ ਕੇ,
ਹਾਂ, ਸਰਕਾਰ ਤੋਂ, ਪੇਰੈਂਟਸ ਤੋਂ ਤੇ ਸਮਾਜ ਵੱਲੋਂ ਸਾਰਾ ਮਿਲਦਾ ਯੋਗਦਾਨ ਪਊਗਾ ਤਾਂ ਇਸ ਚੀਜ਼ ਨੂੰ ਸੁਧਾਰ ਹੋਊਗਾ।
ਹਾਂਜੀ ਬਿਲਕੁਲ ਯੋਗਦਾਨ ਪਊਗਾ ਫਿਰ। ਬਿਲਕੁਲ ਬਿਲਕੁਲ ਬਿਲਕੁਲ, ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਬਣਦੀ ਬਾਈ ਜੀ, ਤੁਸੀਂ ਆ, ਮੈਂ ਆ, ਜਿਹੜਾ ਵੀ ਇਸ ਸਮਾਜ ਦਾ ਹਿੱਸਾ ਆ, ਸਾਰਿਆਂ ਨੂੰ ਆਪਣੇ ਤੌਰ 'ਤੇ ਕੁਛ ਨਾ ਕੁਛ ਇਸ ਲਈ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ, ਨਹੀਂ ਤਾਂ ਸਾਡਾ ਪੰਜਾਬ ਖਾਲੀ ਹੋ ਜਾਊਗਾ।
ਹੂੰ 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 ਇੱਥੇ ਫਿਰ ਪੰਜਾਬ ਵਾਪਸੀ ਆ ਕੇ ਅੱਗੇ ਫਿਰ ਕੀ ਫਿਊਚਰ ਦਾ ਪਲਾਨ ਕੋਈ ਸੋਚਦੇ ਆ ਕੁਛ?
ਬਾਈ ਜੀ, ਜਿੱਦਾਂ ਪਲਾਨ ਤੇ ਬਹੁਤ ਕੁਛ ਆ ਹਜੇ, ਪਰ ਫਿਲਹਾਲ ਮੇਰੇ ਲਈ ਸਭ ਤੋਂ ਵੱਡੀ ਸਟਰਗਲ ਤਾਂ ਇਹ ਆ ਵੀ ਕਿਉਂਕਿ ਬੱਚਿਆਂ ਨੂੰ ਵਾਪਸ ਲੈ ਕੇ ਆਉਣਾ, ਪਰਿਵਾਰ ਸਮੇਤ ਵਾਪਸ ਆਉਣਾ, ਸਭ ਤੋਂ ਵੱਡੀ ਜਦੋਜਹਿਦ ਇਹ ਆ ਵੀ ਉਹਨਾਂ ਦਾ ਪੈਰ ਧਰਾਵ ਇੱਥੇ ਕਰਨਾ, ਇਹ ਸਭ ਤੋਂ ਵੱਡੀ ਸਟਰਗਲ ਆ।
ਹਾਂ। ਹੂੰ ਜੀ ਜੀ ਹੂੰ
ਚਲੋ ਕੰਮ ਧੰਦਾ ਤੇ ਜਿੱਥੇ ਬੰਦਾ ਰਹਿੰਦਾ ਬਾਈ ਜੀ, ਉਹ ਕੋਈ ਨਾ ਕੋਈ ਕਰ ਹੀ ਲੈਂਦਾ।
ਹਾਂ, ਬਿਲਕੁਲ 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 ਬਿਲਕੁਲ। ਜਿਹੜਾ ਬੰਦਾ ਬਾਹਰ 15-16 ਸਾਲ ਲਾ ਆਇਆ ਤੇ ਉਹ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਆ ਕੇ ਕੋਈ ਕੰਮ ਕਰਨ ਤੋਂ ਸ਼ਰਮ ਮੰਨੂਗਾ।
ਬਿਲਕੁਲ ਬਿਲਕੁਲ ਬਾਈ ਜੀ, ਅਸੀਂ ਅਣਖ ਤੇ ਸ਼ਰਮ ਨੂੰ ਹੈ ਨਾ,
ਹੂੰ
ਜਿਹੜੀ ਸਾਡੀ ਸ਼ਰਮ ਆ ਉਹਨੂੰ ਅਣਖ ਸਮਝੀ ਬੈਠੇ ਆ ਵੀ ਜੋ ਕਿ ਸਾਨੂੰ ਅਣਖ ਹੋਰ ਹੁੰਦੀ ਹੈ, ਸ਼ਰਮ ਹੋਰ ਹੁੰਦੀ ਆ।
ਹਾਂ। ਹੂੰ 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 ਹਾਂ ਹਾਂ ਹਾਂ।
ਸਾਨੂੰ ਜਦ ਅਸੀਂ ਬਾਹਰ ਵੀ ਜਾਂਦੇ ਹਾਂ, ਉੱਥੇ ਹਰ ਇੱਕ ਪੱਧਰ ਦਾ, ਹਰ ਇੱਕ ਤਰੀਕੇ ਦਾ, ਜਿੱਧਰ ਦਾ ਵੀ ਕੰਮ ਮਿਲਦਾ ਕਰਦੇ ਹਾਂ। ਅਤੇ ਇੱਥੇ ਅਸੀਂ ਇਹ ਧਰਤੀ ਸਾਡੀ ਆਪਣੀ ਆ, ਹੈ ਨਾ।
ਹੂੰ ਹੂੰ
ਜੇ ਅਸੀਂ ਇਹਦੇ ਪ੍ਰਤੀ ਵਫਾ ਦਿਖਾਵਾਂਗੇ ਤਾਂ ਇਹ ਦੁੱਗਣਾ ਹੀ ਦੇਊਗੀ ਸਾਨੂੰ।
ਹਾਂ ਹਾਂ ਹਾਂ। ਇੱਕ ਤਾਂ ਕਹਿੰਦੇ ਹੁੰਦੇ ਫਾਇਦਾ ਹੈਗਾ ਵੀ ਬਾਹਰ ਜਾਣ ਦਾ, ਜਿਹੜਾ ਕੋਈ ਇੱਧਰ ਜਿਹਨੂੰ ਕੋਈ ਨਹੀਂ ਦੁਨੀਆਂਦਾਰੀ ਦੀ ਸਮਝ ਆਉਂਦੀ, ਬਾਹਰ ਜਾ ਕੇ ਪਹਿਲਾਂ ਤਾਂ ਉਹਦਾ ਧੌਣ ਵਾਲਾ ਕਿੱਲਾ ਕਹਿੰਦੇ ਹੁੰਦੇ ਆ ਉਹ ਪਹਿਲਾਂ ਨਿਕਲਦਾ, ਫਿਰ ਉਹਨੂੰ ਸਮਝ ਵੀ ਆ ਜਾਂਦਾ ਵੀ ਦੁਨੀਆ ਕਿੱਥੇ ਕੁ ਖੜੀ ਆ, ਕਿਵੇਂ ਮੈਂ ਕਮਾਈ ਕਰਨੀ ਆ, ਕਿਵੇਂ ਮੈਂ ਗਰੋ ਕਰਨਾ ਗਾ।
ਹਾਂ ਹਾਂ ਬਿਲਕੁਲ ਬਾਈ, ਬਿਲਕੁਲ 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 ਬਾਈ, ਘਰ ਤੋਂ ਦੂਰ ਹੋ ਕੇ ਘਰ ਦੇ ਜਿਹੜੀ ਕੀਮਤ ਹੈ ਨਾ ਪਤਾ ਲੱਗਦੀ ਆ, ਰਿਸ਼ਤਿਆਂ ਦੀ ਵੈਲਿਊ ਵੀ ਦੂਰ ਹੋ ਕੇ ਹੀ ਪਤਾ ਲੱਗਦੀ ਆ।
ਹੂੰ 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 ਹਾਂ। ਹੂੰ ਹੂੰ ਹੂੰ
ਇਹ ਤਾਂ ਗੱਲ ਸੱਚ ਹੈ, ਪਰ ਬਾਈ ਗੱਲ ਇਹ ਆ ਵੀ ਜਿਹੜੀਆਂ ਘਟਨਾਵਾਂ ਤੋਂ ਅਸੀਂ ਡਰਦੇ ਜਵਾਕ ਇੱਥੋਂ ਉੱਧਰ ਭੇਜ ਰਹੇ ਹਾਂ, ਉਹੀ ਘਟਨਾਵਾਂ ਜਦ ਮੂਹਰੇ ਹੁੰਦੀਆਂ ਵੀ ਆਪਾਂ ਕਈ ਦੇਖਿਆ ਕਿ ਕਈ ਘਰ ਹੀ ਖਾਲੀ ਹੋ ਗਏ, ਵੀ ਇਕਲੌਤਾ ਜਵਾਕ ਸੀ ਵੀ ਉਹ ਵੀ ਡੱਬੇ ਦੇ ਵਿੱਚ ਬੰਦ ਹੋ ਕੇ ਆਇਆ।
ਹਾਂ ਜੀ। ਹਾਂ ਹਾਂ ਹਾਂ। ਹੂੰ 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 ਬਿਲਕੁਲ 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 ਬਿਲਕੁਲ।
ਅਤੇ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਵੀ ਸਾਨੂੰ ਉਹ ਵੀ ਚੀਜ਼ਾਂ ਦਿਮਾਗ ਦੇ ਵਿੱਚ ਰੱਖਣੀਆਂ ਚਾਹੀਦੀਆਂ ਵੀ ਜਦ ਜਿਹੜਾ ਜਵਾਕ ਹੀ ਅਸੀਂ ਗਵਾ ਲਿਆ ਤਾਂ ਫਿਰ ਪਿੱਛੇ ਕੀ ਰਹਿ ਗਿਆ।
ਹਾਂ, ਕਿਉਂਕਿ ਅਸਲ ਪ੍ਰਾਪਰਟੀ ਤਾਂ ਕਹਿੰਦੇ ਹੁੰਦੇ ਆ ਤੁਹਾਡੀ ਡਾਲਰ ਜ਼ਰੂਰ ਤੁਹਾਡੇ ਖਾਤੇ 'ਚ ਹੋਣਗੇ, ਪਰ ਜੇ ਤੁਹਾਡੇ ਜਵਾਕ ਤੁਹਾਡੇ ਹੱਥੋਂ ਨਿਕਲ ਗਏ ਤਾਂ ਫਿਰ ਉਹ ਸਮਾਂ ਵਾਪਸ ਨਹੀਂ ਆਉਂਦਾ ਗਾ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ, ਹਾਂਜੀ। ਮੇਨ ਪ੍ਰੋਪਰਟੀ ਤੁਹਾਡੀ ਕਹਿ ਲਓ ਵੀ ਧੀਆਂ ਪੁੱਤ ਤੁਹਾਡੇ ਬੱਚੇ ਹੀ ਆ, ਠੀਕ ਹੈ ਜੀ।
ਹੂੰ ਹਾਂ। ਹੂੰ ਹੂੰ ਹੂੰ
ਅਤੇ ਜੇ ਅਸੀਂ ਪੈਸਾ ਵੀ ਗਵਾ ਲਿਆ, ਬੱਚੇ ਵੀ ਗਵਾ ਲਿਆ, ਤਾਂ ਫਿਰ ਕਿੱਥੇ ਜਾਵਾਂਗੇ?
ਹੂੰ ਹੂੰ ਹਾਂ। ਕੋਈ ਹੋਰ ਮੈਸੇਜ ਤੁਸੀਂ ਪੰਜਾਬ ਦੇ ਯੂਥ ਨੂੰ ਦੇਣਾ ਚਾਹੁੰਦੇ ਆ ਤਾਂ?
ਨਹੀਂ ਬਾਈ ਜੀ, ਇਹੀ ਆ ਵੀ ਚਲੋ ਆਪਾਂ ਪ੍ਰਵਾਸ ਨੂੰ 100% ਮਾੜਾ ਵੀ ਨਹੀਂ ਕਹਿੰਦੇ, ਠੀਕ ਆ, ਜਾਓ ਕਮਾਈਆਂ ਕਰੋ, ਕਮਾਈ ਕਰਕੇ ਮੁੜ ਕੇ ਇਸ ਧਰਤੀ 'ਤੇ ਆ ਜਾਓ ਬਾਈ ਜੀ।
ਹੂੰ ਹਾਂ। ਹੂੰ ਕਰੋ। ਹਾਂ। ਹੂੰ
ਇਹ ਪੰਜਾਬ ਨੂੰ ਪੰਜਾਬੀ ਹੀ ਪੰਜਾਬ ਬਣਾ ਸਕਦੇ ਆ, ਕਿਸੇ ਬਾਹਰਲੇ ਤੋਂ ਆਪਾਂ ਉਮੀਦ ਨਹੀਂ ਕੋਈ ਵੀ ਰੱਖ ਸਕਦੇ।
ਹੂੰ ਹਾਂ, ਰੱਖ ਸਕਦੇ, ਬਿਲਕੁਲ ਸਹੀ ਗੱਲ।
ਇਸ ਲਈ ਵੀ ਸਾਰੇ ਵਾਪਸ ਜ਼ਰੂਰ ਆਓ।
ਹੂੰ ਹੂੰ। ਦੋਸਤੋ, ਇਹ ਸੀ ਗੱਲਾਂ ਬਾਤਾਂ ਬਾਈ ਉੱਪਲ ਨਾਲ। ਬਾਈ ਨੇ ਬਹੁਤ ਸੋਹਣੀਆਂ ਗੱਲਾਂ ਪ੍ਰਵਾਸ ਨੂੰ ਲੈ ਕੇ ਕੀਤੀਆਂ, ਜਾਂ ਉੱਥੇ ਕੀ ਮਾਹੌਲ ਹੈ ਪੰਜਾਬ 'ਚ, ਪੰਜਾਬ ਦੇ ਬਾਰੇ ਉਹਨਾਂ ਦੀ ਕੀ ਸੋਚ ਹੈ, ਫੈਮਿਲੀ ਬਾਰੇ ਕੀ ਸੋਚ ਹੈ। ਤੇ ਅਸੀਂ ਪ੍ਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਜਿਹੜੇ ਇਹਨਾਂ ਨੇ ਸੁਪਨੇ ਸਜੋਏ ਆ ਉਹ ਇਹਨਾਂ ਦੇ ਜਲਦੀ ਪੂਰੇ ਹੋਣ, ਸਾਰਾ ਪਰਿਵਾਰ ਹੱਸਦਾ ਖੇਡਦਾ ਅਸੀਂ ਪੰਜਾਬ ਦੀ ਧਰਤੀ ਤੇ ਦੇਖੀਏ। ਤੇ ਫਿਰ ਤੁਹਾਨੂੰ ਬਾਈ ਹੋਰਿਆਂ ਨਾਲ, ਸਾਰੇ ਫੈਮਿਲੀ ਨਾਲ ਇੱਕ ਜਿਹੜੀ ਮੁਲਾਕਾਤ ਦੇ ਤੌਰ ਤੇ ਜ਼ਰੂਰ ਅਸੀਂ ਇਹਨਾਂ ਦੀ ਜਿਹੜੀ ਹੈਗੀ ਇੰਟਰਵਿਊ ਤੁਹਾਡੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਇਹੀ ਉਮੀਦ ਕਰਦੇ ਹਾਂ ਕਿ ਪੰਜਾਬ ਦਾ ਜਿਹੜਾ ਭਵਿੱਖ ਆ ਆਉਣ ਵਾਲੇ ਸਮੇਂ ਦੇ ਵਿੱਚ ਸੋਹਣਾ ਹੋਊਗਾ ਤੇ ਸੋਹਣਾ ਜਿਹੜਾ ਹੋ ਕੇ ਰਹੂਗਾ। ਅਸੀਂ ਜਿਹੜੇ NRI ਭਰਾ ਜਿਹੜੇ ਕੁਝ ਸੋਚਦੇ ਆ, ਵਾਪਸ ਮੁੜਨਾ ਚਾਹੁੰਦੇ ਆ ਜਾਂ ਉਹਨਾਂ ਦੇ ਪਲਾਨ ਚੱਲ ਰਹੇ ਆ, ਤਾਂ ਜ਼ਰੂਰ ਤੁਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਆਓ। ਜੇ ਤੁਸੀਂ ਪੋਜ਼ਿਟਿਵ ਸੋਚੋਗੇ ਤਾਂ ਪੋਜ਼ਿਟਿਵ ਹੋਊਗਾ। ਬਾਈ, ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ ਬਾਈ ਜੀ।
ਜੇ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਈਮੇਲ ਆਈਡੀ chauhangurpreet@yahoo.co.in ਤੇ ਰਾਬਤਾ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।